ਹਾਂ ਵੀ ਸੁਖਮੰਦਰ ਸਿੰਘ ਆ, ਕੀ ਹਾਲ ਆ?
ਠੀਕ ਆ ਬਾਈ, ਠੀਕ ਆ, ਤੂੰ ਦੱਸ।
ਹੋਰ ਸੁਣਾ ਗੇਜੇ, ਕਾਇਮ ਆ ਬਾਈ?
ਵਧੀਆ, ਤੁਸੀਂ ਦੱਸੋ।
ਹਾਂ, ਠੀਕ ਆ, ਵਧੀਆ ਵਧੀਆ।
ਠੀਕ ਠਾਕ ਰਹਿੰਦੇ ਹੋ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਆਹ ਵੀ ਵਧੀਆ ਹੈ ਜਿਹੜਾ ਬਾਬੇ ਦੇ ਘਰੇ ਆਪਾਂ ਆ ਜਾਂਦੇ।
ਆ ਕੇ ਯਾਰ, ਤੇ ਹੋਰ ਇੱਥੇ ਸਤ ਸੰਗਤ ਬਣ ਜਾਂਦੀ ਆ ਬਿੰਦ।
ਹਾਂ।
ਤੁਸੀਂ ਤਾਂ ਆ ਕੇ ਬਾਈ ਸੇਵਾ ਕਰ ਲੈਂਦੇ, ਚੱਲ ਮੈਥੋਂ ਤਾਂ ਨਹੀਂ ਹੁੰਦੀ, ਤੁਸੀਂ ਤਾਂ ਹੁਣ ਕਰ ਲੈਂਦੇ ਆ।
ਨਹੀਂ, ਨਹੀਂ, ਤੇਰੀ ਵੀ ਸੇਵਾ ਬਹੁਤ ਵੱਡੀ।
ਹਾਂ, ਠੀਕ ਆ, ਠੀਕ ਆ।
ਕਹਿ ਕੇ ਕਰਾਉਣਾ ਕੋਈ ਹੈ ਨਾ, ਕੋਈ ਤਾਂ ਬੰਦਾ ਅਕਸਰ ਮੂਹਰੇ ਲੱਗਦਾ ਹੁੰਦਾ ਫੇਰ।
ਅੱਜ ਤੁਸੀਂ ਯਾਰ ਮੈਂ ਦੇਖਿਆ ਵੀ ਤੁਸੀਂ ਅੰਬ ਤੋੜੀ ਆਉਂਦੇ ਸੀਗੇ।
ਹਾਂ, ਤੋੜੇ ਆ ਬਾਈ।
ਹਾਂ।
ਕੀ ਇਹ ਐ ਪੱਕ ਜਾਣਗੇ ਬਾਈ? ਅਸੀਂ ਹਰੇ
ਇਹ ਹਾਂ, ਲਿਆ ਕੇ ਨਾ ਆਪਣੇ ਆਨੰਦਪੁਰ ਵੇਲੇ, ਜਦੋਂ ਆਪਾਂ ਆਨੰਦਪੁਰ ਨਹੀਂ ਲੰਗਰ ਲਾਉਂਦੇ, ਉਦੋਂ ਆਪਾਂ ਮਲੇਰਕੋਟਲੇ ਜਾਂਦੇ ਆ ਭਾਂਡੇ ਲੈਣ।
ਹਾਂ।
ਹਾਂ ਜੀ, ਹਾਂ।
ਸਮਝਿਆ ਕਿ ਨਹੀਂ? ਉਦੋਂ ਫਿਰ ਆਉਂਦੇ ਹੋਏ ਤੇ ਨਰਸਰੀਆਂ ਦੇ ਵਿੱਚ ਦੀ ਆਈਦਾ। ਵਿੱਚ ਮਲੇਰਕੋਟਲੇ 'ਚ ਨਰਸਰੀਆਂ ਬਹੁਤ ਆ।
ਹਾਂ।
ਵਧੀਆ ਨਰਸਰੀਆਂ, ਜਾਣੀ ਜਿੱਥੋਂ ਬੂਟੇ ਵਧੀਆ ਹਿਸਾਬ ਨਾਲ ਮਿਲ ਜਾਂਦੇ ਆ। ਤੇ ਉੱਥੋਂ ਅਸੀਂ ਜਦੋਂ ਲੈ ਕੇ ਆਏ ਭਾਂਡੇ, ਮੈਂ ਏਜੰਟ ਨੂੰ ਕਿਹਾ ਵੀ ਆਪਾਂ ਯਾਰ ਅੰਬਾਂ ਦੇ ਬੂਟੇ ਲਾਉਣੇ ਆ, ਅਮਰੂਦਾਂ ਦੇ, ਅੰਬਾਂ ਦੇ, ਜਾਮਣ ਵੀ ਭਾਈ ਵਾਲੇ ਲਾ ਦੇ ਵੀ ਲੋਕ ਖਾਣ ਯਾਰ, ਅਮਰੂਦ ਮਰਾਦ ਖਾਣ, ਪੱਕੇ ਹੋਣ ਤਾਂ। ਕਹਿੰਦਾ ਚਲੋ। ਫਿਰ ਇਹ ਅੰਬ ਲਿਆਂਦੇ ਇੱਥੋਂ।
ਅੱਛਾ।
ਇਹ ਘੱਟੋ ਘੱਟ, ਹਾਂ, 200 ਰੁਪਏ ਦਾ ਇੱਕ ਬੂਟਾ ਮਿਲਿਆ।
ਠੀਕ ਹੈ।
ਇਹ ਅਸੀਂ ਆਪਾਂ ਲਾਏ ਆ ਇੱਥੇ ਘੱਟੋ ਘੱਟ ਇਹ ਬੂਟੇ 25-30 ਬੂਟੇ ਆ।
ਹੈਗੇ ਆ ਵਧੀਆ।
ਜਿਨ੍ਹਾਂ ਦੇ ਵਿੱਚੋਂ ਐਤਕੀਂ ਦੇਖਿਆ, ਹੁਣ ਤੁਸੀਂ ਦੇਖਿਆ ਕਿੰਨੇ ਅੰਬ ਲੱਗੇ ਛੋਟੇ ਛੋਟਿਆਂ ਨੂੰ, ਐਡੇ ਐਡਿਆਂ ਨੂੰ।
ਹਾਂ।
ਆਪਾਂ ਵੀਡੀਓ 'ਚ ਵੀ ਦਿਖਾਏ ਆ।
4-4 ਫੁੱਟ ਦੇ ਲੱਗੇ ਪਏ ਆ।
ਹਾਂ, ਇਹ ਜਿਹੜੇ ਅੰਬ ਤੁਸੀਂ ਅੱਜ ਤੋੜ ਕੇ ਲਿਆਏ ਆ ਦੋ ਬਾਲਟੀਆਂ, ਇਹ ਅੰਬ ਬਾਈ ਆਈਂ ਪੱਕ ਜਾਣੇ ਆ।
ਹਾਂ।
ਠੀਕ।
ਪਈ ਐ।
ਮੈਂ ਤਾਂ ਕਿਹਾ
ਇਹਨਾਂ ਦਾ ਰੰਗ ਹਰਾ ਹੀ ਰਹਿਣਾ।
ਅੱਛਾ ਜੀ।
ਇਹਨਾਂ ਦੇ ਲਾਲ ਨਹੀਂ ਹੋਣਾ, ਨਾ ਨੀਲੇ, ਨਾ ਪੀਲੇ ਹੋਣਾ, ਇਹਨਾਂ ਦਾ ਰੰਗ ਹਰਾ ਹੀ ਰਹਿਣਾ। ਇਹ ਇਹਨਾਂ ਦੀਆਂ ਵਰਾਇਟੀਆਂ ਅੱਡੋ ਅੱਡ, ਜਿਵੇਂ ਕੀ ਇਹ ਹੁਣ ਮੈਂ ਤਾਂ ਮੈਨੂੰ ਤਾਂ ਨਾਂ ਨਹੀਂ ਯਾਦ ਜੇ ਆਉਂਦੇ, ਦਸਹਿਰੀ ਹੋ ਗਿਆ, ਫਲਾਨਾ, ਇਹੋ ਜਿਹੇ ਕਈ ਇਹਨਾਂ ਦੇ ਹੈਗੇ ਆ ਨਾਂ ਨਿਸ਼ਾਨ ਜੇ। ਦਸਹਿਰੀ ਹੋ ਗਿਆ, ਇੱਕ ਲੰਗੜਾ, ਐਂ ਚਾਰ ਪੰਜ ਵਰਾਇਟੀਆਂ ਇਹ।
ਵੱਡੇ ਵੱਡੇ।
ਹਾਂ, ਤੇ ਸਾਡੇ ਉਹੀ ਲੱਗਿਆ ਵਾ ਵੱਡਾ ਲੰਗੜਾ ਹੀ, ਉਹ ਵੱਡਾ ਅੰਬ ਆ, ਉਹ ਘੱਟੋ ਘੱਟ ਅੱਧਾ ਕਿਲੋ ਦਾ ਇੱਕ ਆ। ਇਹ ਜਿਹੜੇ ਤੁਸੀਂ ਹੁਣ ਅੱਜ ਤੋੜੇ ਆ, ਇਹ ਤੁਹਾਡੇ ਅੰਬ ਪੱਕ ਜਾਣੇ ਅੱਜ ਤੋਂ ਘੱਟੋ ਘੱਟ 5-6 ਦਿਨਾਂ ਤਾਈਂ।
ਠੀਕ।
ਤੇ ਆਟੋਮੈਟਿਕ ਹੀ ਪੱਕ ਜਾਣੇ ਆਪਦੇ ਆਪ ਹੀ ਪਏ ਹੀ। ਤੇ ਜਦੋਂ ਮੈਂ ਮਰਜ਼ੀ ਖਾ ਲਿਓ। ਬਹੁਤ ਵਧੀਆ ਬੂਟੇ ਆ।
ਮਿੱਠੇ ਹੋਣਗੇ ਬਾਈ?
ਬਹੁਤ ਮਿੱਠੇ ਹੋਣਗੇ ਪੂਰੇ।
ਤੇ ਇਹ ਲਾਉਣ ਵੇਲੇ ਕਿਵੇਂ ਤੁਸੀਂ ਪਹਿਲਾਂ ਟੋਏ ਪੱਟ ਕੇ ਛੱਡਤੇ ਜਾਂ ਉਹ ਉਸੇ ਮੌਕੇ ਹੀ ਲਾਤੇ ਟੋਏ ਕੱਢ ਕੇ?
ਇਹ ਨਹੀਂ, ਇਹ ਜਦੋਂ ਆਪਾਂ ਨੂੰ ਦੱਸਿਆ ਨਾ ਉਹਨਾਂ ਨੇ ਮਲੇਰਕੋਟਲੇ ਮਾਲੀ ਆ ਉਹ, ਜਿਹੜੇ ਉੱਥੇ ਰਹਿੰਦੇ ਉਹਨਾਂ ਦੇ ਬੰਦੇ, ਉਹ ਕਹਿੰਦੇ ਜਦੋਂ ਉਹਨਾਂ ਨਾਲ ਆਪਾਂ ਪਹਿਲਾਂ ਗੱਲ ਕਰ ਲਿਆ, ਆਪਣੇ ਕੋਲੇ ਫੋਨ ਹੈਗਾ, ਉਹ ਕਹਿੰਦੇ ਬਾਈ ਟੋਏ ਪਹਿਲਾਂ ਕੱਢ ਕੇ ਆਇਓ।
ਹਾਂ। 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 ਹਾਂ।
ਅੱਛਾ ਜੀ।
ਵੀ ਜਿਹੜਾ ਤੁਸੀਂ ਟੋਆ ਨਾ, ਜਦੋਂ ਇਹਨੂੰ 2-2.5 ਫੁੱਟ ਟੋਆ ਕੱਢੋਗੇ, ਉਹਦੇ ਵਿੱਚ ਕਲੀ ਪਾ ਦਿਓ ਥੋੜ੍ਹੀ ਥੋੜ੍ਹੀ ਕਰਕੇ।
ਹਾਂ। ਠੀਕ।
ਕਲੀ ਪਾ ਕੇ ਤੇ ਛੱਡ ਆਇਓ।
ਅੱਛਾ।
ਫਿਰ ਜਿਹੜਾ ਉਹਦੇ ਵਿੱਚ ਜਰਾਸੀਮ ਆ, ਹੋਰ ਆਕਸੀਜਨ ਉਹਨੂੰ ਟੋਏ ਨੂੰ ਮਿਲ ਜਾਣੀ ਆ ਪੂਰੀ।
ਹਾਂ।
ਫਿਰ ਜਦੋਂ ਇੱਥੋਂ ਸਾਡੇ ਕੋਲ ਤੁਸੀਂ ਬੂਟੇ ਲਿਜਾਓਗੇ, ਇੱਥੋਂ, ਉਹ ਬੂਟੇ ਲਿਜਾ ਕੇ ਤੇ ਵਿੱਚ ਲਾ ਕੇ ਤੇ ਮਿੱਟੀ ਪਾ ਕੇ ਪਾਣੀ ਲਾ ਦਿਓ ਬਸ।
ਹਾਂ।
ਅਤੇ ਤੁਹਾਡੇ ਬੂਟੇ ਇਹ ਸਾਲ ਡੇਢ ਸਾਲ ਦੇ ਵਿੱਚ ਵਿੱਚ ਅਤੇ ਤੁਹਾਨੂੰ ਅੰਬ ਮਤਲਬ ਲੱਗਣ ਲਾ ਦੇਣਗੇ। ਇਹ ਜਿਹੇ ਗੱਲ ਉਹਨਾਂ ਦੀ ਸੱਚੀ ਹੋਈ।
ਅੱਛਾ ਜੀ।
ਹੁਣ ਇਹ ਆਹ ਸਾਲਾ ਵੀ ਡੇਢ ਕੁ ਸਾਲ ਦਾ ਬੂਟਾ ਇਹ
ਪਿਛਲੇ ਆਨੰਦਪੁਰ ਵੇਲੇ ਲਾਏ, ਮੇਰਾ
ਹਾਂ ਹਾਂ।
ਪਿਛਲੇ ਅਨੰਦਪੁਰ ਵਾਲੇ ਲਿਆਂਦੇ ਸੀ।
ਖਿਆਲ ਹੈ 1.5 ਕੁ ਸਾਲ ਹੀ ਹੋਇਆ।
ਹਾਂ, ਡੇਢ ਸਾਲ ਹੋਇਆ ਅਤੇ ਲਾ ਲਾ ਹਿਸਾਬ ਵੀ ਇਹ ਅਤੇ ਡੇਢ ਸਾਲ ਦੇ ਵਿੱਚ ਪੂਰੇ ਫੁੱਲ ਆਪਾਂ ਨੂੰ ਅੰਬ ਦੇਣ ਲੱਗ ਗਏ।
ਇਹ ਕਿੰਨਾ ਅੰਬ ਲੱਗਿਆ ਲੋਹੜਿਆਂ ਦਾ ਅੰਬ ਜੀ?
ਲੋੜਾ ਬਾਲਟੀ ਬਾਲਟੀ ਆ ਛੋਟੇ ਬੂਟੇ ਨੂੰ ਲੱਗੀ ਸੀ ਅਤੇ ਵੱਡਿਆਂ ਨੂੰ ਤਾਂ ਉਹੀ ਕੁਆਂਟਲ ਦੇ ਹਿਸਾਬ ਨਾਲ ਲੱਗੇ ਵੇ ਆ।
ਹਾਂ, ਛੋਟੇ ਬੂਟਿਆਂ ਨੂੰ। ਹਾਂ
ਇਹ ਯਾਰ ਉਹ ਸਿਆਣਿਆਂ ਦੀਆਂ ਗੱਲਾਂ ਸੱਚੀਆਂ ਮੰਦਰਾ। ਸਿਆਣੇ ਕਹਿੰਦੇ ਹੁੰਦੇ ਆ ਵੀ ਜਿਵੇਂ ਅੱਗੇ ਬੁੜੇ ਕਹਿੰਦੇ ਹੁੰਦੇ ਸੀ ਵੀ ਜੇ ਪਸ਼ੂ ਲਿਆਉਣਾ ਵਾ, ਕੋਹੜੀ ਵੀ ਸਾਂਭਣਾ,
ਹਾਂ
ਹਾਂ
ਹਾਂ ਹਾਂ ਹਾਂ ਜੀ।
ਮਾੜਾ ਪਸ਼ੂ ਵੀ ਸਾਂਭਣਾ ਅਤੇ ਤਕੜਾ ਵੀ ਸਾਂਭਣਾ। ਉਹੀ ਹਾਲ ਇਹ ਹੁੰਦੀ ਆ ਵੀ ਜੇ ਬੂਟੇ ਲਾਉਣੇ ਆ ਇਹਨਾਂ ਨਾਲੋਂ, ਸ਼ੋਜੀ ਵਾਲਿਆਂ ਨਾਲੋਂ ਤਾਂ ਫਲ ਵਾਲੇ ਹੀ ਲਾ ਦਿਓ।
ਹਾਂ, ਫਲ ਵਾਲੇ
ਫਲ ਲਾਵੇ।
ਨਾ ਤਾਂ ਘਰੇ ਖਾਓਗੇ, ਨਾ ਸੋਹਣੇ ਲੱਗਣਗੇ।
ਹਾਂ, ਸੋਹਣੇ ਲੱਗਣਗੇ।
ਅਗਲਾ ਦੇਖੂ ਆਂਢ ਗੁਆਂਢ, ਅਗਲਾ ਕਹਿੰਦਾ ਯਾਰ ਬੜੇ ਵਧੀਆ ਫਲਾਨੇ ਦੇ ਘਰੇ, ਨਾਲੇ ਇਹਨਾਂ ਨਾਲ ਸੇਵਾ ਬੂਟੇ ਦੀ ਹੋ ਜਾਂਦੀ ਆ, ਉਹਨੂੰ ਵੀ ਪਾਉਣਾ ਉਹਨੂੰ ਵੀ।
ਪਾਣੀ ਤਾਂ ਉਹਨੂੰ ਵੀ ਪਾਉਣਾ ਹੈ, ਪਾਣੀ ਇਹਨੂੰ ਵੀ ਪਾਉਣਾ ਹੈ।
ਇਸ ਕਰਕੇ ਇਹ ਜਾਣੀ ਆਪਾਂ ਭਾਈ ਵਾਲੇ ਲਿਆ ਕੇ ਉਦੋਂ ਲਾਤੇ ਸੀ ਜਿਹੜੇ ਅੱਜ।
ਹਾਂ
ਹਾਂ, ਆਪਾਂ ਇਵੇਂ ਉਹ ਸਬਜ਼ੀ ਆਪਣੀ
ਹਾਂ, ਸਬਜ਼ੀ ਵਧੀਆ।
ਹਾਂ
ਸਬਜ਼ੀ ਦਾ ਚੱਲ ਹੁਣ ਤੁਸੀਂ ਵੀ ਲਵਾਈ ਆ, ਹੁਣ ਤੁਹਾਨੂੰ ਪਤਾ ਨਾਲ ਤੁਸੀਂ ਲਵਾਈ ਹੋਈ ਆ। ਆਪਾਂ ਗੰਢੇ ਆਪਾਂ ਲਾਏ, ਆਪ ਲਾਏ
ਗੰਢੇ ਕੁਆਂਟਲ
ਹਾਂ
ਅਤੇ ਗੰਢੇ ਘੱਟੋ ਘੱਟ ਆਪਣੇ ਦੋ ਕੁਆਂਟਲ ਦੇ ਨੇੜੇ ਆ,
ਹੋ ਗਏ ਉਹਦੇ ਚੋਂ ਮੇਰਾ ਖਿਆਲ। ਹਾਂ, ਹੋਣਗੇ।
ਹਾਂ।
ਪੰਜ ਛੇ ਟੋਕਰੇ ਆ,
ਹਾਂ
ਅੱਠ ਟੋਕਰੇ ਆ।
ਅੱਠ ਟੋਕਰੇ ਲੈ ਅਤੇ ਅੱਠ ਟੋਕਰੇ ਫਿਰ ਹੈਗੇ 2.5-3 ਕੁਆਂਟਲ ਅਤੇ ਗੰਢੇ ਹੋ ਗਏ।
ਹਾਂ ਹਾਂ
ਅਤੇ ਹੁਣ ਵੇਲਾ ਸਬਜ਼ੀ ਕਿੰਨੀ ਆ,
ਹਾਂ।
ਹਾਂ
ਕੱਦੂ, ਅੱਲਾਂ, ਭਿੰਡੀ, ਤੋਰੀ, ਰਾਮ ਤੋਰੀ ਅਤੇ ਆਪਣਾ ਆ ਗਈ ਸ਼ਿਮਲਾ ਮਿਰਚ ਅਤੇ ਬਤਾਊਂ।
ਅੱਲਾ ਕੱਦੂ ਭਿੰਡੀਆਂ। ਹਾਂ ਹਾਂ। ਲੈ।
ਕਿੰਨੀਆਂ ਸਬਜ਼ੀਆਂ? ਚਾਰ ਪੰਜ ਆ। ਅਤੇ ਪੰਜ ਸਬਜ਼ੀ ਹੁਣ ਇੱਥੇ ਆਪਾਂ ਆਪਣੇ ਪਾਠੀ ਗ੍ਰੰਥੀ ਜਿਹੜੇ ਖਾਂਦੇ ਆ, ਨਜ਼ਾਰੇ ਨਾਲ ਖਾਂਦੇ ਆ।
ਹਾਂ, ਨਾ ਇਹ ਤੇ ਕੀ ਸਪਰੇਅ ਆ?
ਅਤੇ ਨਾਲੇ ਦੇਖ ਲੈ ਇੱਥੇ ਕੋਈ ਸਪਰੇਅ ਨਹੀਂ ਜਮਾਂ ਹੀ ਕੋਈ ਦੱਸੋ ਆਪਾਂ ਕਰੀ ਆ।
ਨਾ ਨਾ।
ਹੁਣ ਦੱਸ ਦੇ ਵੀ ਜੇ ਇੱਥੇ ਕਿਸੇ ਨੇ ਆਪਣੇ ਨੇ ਕਰੀ ਆ ਤਾਂ ਇਹ।
ਨਹੀਂ।
ਹਾਂ, ਇਹ ਚੀਜ਼ ਆ ਜਿਹੜੀ ਨਾ ਹੋ ਜਾਂਦੀ ਹੁੰਦੀ ਆ ਅਤੇ ਪਰ ਇਹਦੀ ਗੌਰ ਰੱਖਣੀ ਪੈਂਦੀ ਆ।
ਹਾਂ, ਥੋੜ੍ਹੀ ਮਿਹਨਤ ਕਰਨੀ ਪੈਂਦੀ।
ਹਾਂ, ਥੱਲੇ ਜ਼ਰੂਰ ਇਹਦੇ ਰੇਹ ਰੂ ਪਾਤਾ ਸੀਗਾ ਅਤੇ ਆਹ ਲਿਆ ਕੇ ਹੋਰ ਪੈਂਦਾ ਹੁੰਦਾ ਕਿ ਨਹੀਂ ਕੀ ਉਹਨੂੰ
ਡਾਈ।
ਡਾਈ ਰੇਹ ਜਾਂ ਉਹਦਾ ਵਿੱਚ ਉਹ ਰੇਹ ਆਪਾਂ ਪਾਤਾ ਸੀ ਲਿਆ ਕੇ।
ਬਾਅਦ ਚ ਵੀ ਇੱਕ ਦੋ ਵਾਰੀ ਦਵਾਈ ਪਾਈ ਆ।
ਹਾਂ, ਅੱਧ 'ਚ ਪਾਈ ਆ, ਪਾਈ ਆ। ਅਤੇ ਐਵੇਂ ਇਹਦੇ ਕਹਿਣਾ ਫਿਰ ਆਪਣੇ ਬੂਟਿਆਂ 'ਚ ਵੇਲਾ ਫੁੱਲ ਕਿੰਨੀਆਂ ਅੱਲਾਂ ਲੱਗਦੀਆਂ, ਨਜ਼ਾਰਾ ਆਇਆ ਪਿਆ।
ਹਾਂ
ਜਿਹੜਾ ਮਰਜ਼ੀ ਤੋੜ ਕੇ ਖਾਵੇ ਯਾਰ।
ਹਾਂ
ਇਹ ਗੱਲ।
ਕਿਉਂ ਆਪਾਂ ਇਕੱਲਾ ਕੋਈ ਨਹੀਂ ਵੀ ਬਾਬੇ ਦੇ ਇੱਥੇ ਭਾਈ ਵਾਲੇ ਖਾਣੀ ਯਾਰ, ਆਪਣਾ ਕੋਈ ਸੇਵਾਦਾਰ ਬੰਦਾ ਜੇ ਉਹ ਇੱਥੇ ਕੰਮ ਧੰਦਾ ਕਰਦਾ, ਉਹ ਨਹੀਂ ਵੀ ਹੋਰ ਹੀ ਆ ਕੇ ਲੈ ਜੇ।
ਹਾਂ ਹਾਂ
ਜਿਹੜੇ ਇੱਥੇ ਬੰਦੇ ਕੰਮ ਕਰਦੇ ਆ, ਉਹ ਤੋੜ ਕੇ ਲਿਖਾ ਸਕਦੇ ਆ, ਬਾਬਾ ਕੁਛ ਨਹੀਂ ਕਹਿੰਦਾ ਉਹਨੂੰ।
ਹਾਂ, ਨਹੀਂ ਉਹਨੂੰ ਕਹਿੰਦਾ ਜਿਹੜਾ ਕੰਮ ਕਰਦਾ।
ਹਾਂ, ਖਰਾਬ ਨਾ ਕਰੋ ਕੋਈ ਚੀਜ਼, ਖਰਾਬ ਨਾ ਹੋਵੇ, ਮੂੰਹ 'ਚ ਪੈ ਜੂ ਯਾਰ ਕਿਸੇ ਦੇ, ਸਬਜ਼ੀ ਬਣੂਗੀ, ਘਰੇ ਬੁੜੀਆਂ ਬਣਾ ਲੈਣਗੀਆਂ, ਖਾ ਲਾਂਗੇ, ਕੋਈ ਫਰਕ ਨਹੀਂ ਪੈਂਦਾ।
ਹਾਂ। ਤੇ ਹੋਰ ਵੀ ਬਾਈ ਜਿਵੇਂ ਆਪਾਂ ਕੋਈ ਚੀਕੂ ਚੂਕੂ ਦੇ ਬੂਟੇ ਲਾ ਦਈਏ ਪੰਜ ਸੱਤ
ਐਰਕੀ ਆਪਾਂ ਚੱਲਾਂਗੇ ਜਦੋਂ ਹੁਣ ਫੇਰ ਗਏ ਨਾ ਅਨੰਦਪੁਰ ਵੇਲੇ, ਕਿਉਂ ਆਪਾਂ ਹਰੇਕ ਸਾਲ ਹੁਣ ਭਾਂਡੇ ਘਟੇ ਵਾਧੇ ਉੱਥੋਂ ਲੈ ਕੇ ਆਉਂਦੇ ਹਾਂ
ਲੈ ਕੇ ਆਉਂਦੇ।
ਹਾਂ ਜੀ।
ਅਤੇ ਫੇਰ ਚੱਲਾਂਗੇ ਐਰਕੀ, ਫੇਰ ਲਿਆਵਾਂ, ਫਿਰ ਜਿਹੜੀ ਸੰਗਤ ਕਹੂਗੀ ਉਹ ਬੂਟੇ ਆਪਾਂ ਫੇਰ ਲਿਆ ਕੇ ਹੁਣ ਆਪਾਂ ਲਾਵਾਂਗੇ।
ਹਾਂ
ਕਈ ਗੱਲ ਆ, ਲੀਚਕਾਂ ਦੇ,
ਹਾਂ,
ਹਾਂ
ਚੀਕੂਆਂ ਦੇ ਅਤੇ ਆਲੂ ਬੁਖਾਰਾ, ਚਾਰ ਪੰਜ ਤਿੰਨ ਕੁ ਵਰਾਇਟੀਆਂ ਚਾਰ ਲਾ ਜਾਈਏ ਹੋਰ।
ਆ ਲਿਓ। ਹਾਂ,
ਹਾਂ, ਦੋ ਦੋ ਚਾਰ ਚਾਰ ਬੂਟੇ ਹੋਣ ਨਾ।
ਹਾਂ, ਆਲੂ ਬੁਖਾਰਾ ਬਹੁਤ ਆਮ ਹੋ ਜਾਂਦਾ ਯਾਰ ਬਹੁਤ।
ਹਾਂ
ਹਾਂ,
ਹਾਂ, ਉਹ ਲਿਆ ਕੇ ਲਾਵਾਂਗੇ।
ਵਧੀਆ ਚੀਜ਼ ਹੈ,
ਉਹ ਆਪਣੇ ਇੱਥੇ ਬੰਦੇ ਆਏ ਨਹੀਂ, ਆਪਣੇ ਸੇਵਾਦਾਰ ਸਾਰੇ ਬੰਦੇ ਐਵੇਂ ਕਦੇ ਸਾਂਭ ਸਫਾਈਆ ਵਧੀਆ ਕਰਦੇ ਆ ਯਾਰ।
ਵਧੀਆ, ਸਾਰੀ ਸੰਗਤ ਹੀ
ਹੋਰ ਤਾਂ।
ਹਾਂ, ਪਾਣੀ ਲਾ ਦੇਣਾ ਵੇਲੇ ਨਾਲ, ਸਪਰੇਅ ਕਰਤੀ, ਉਹ ਕਰਤਾ, ਇਹੋ ਜਿਹਾ ਕੰਮ ਆਪਾਂ ਚਲੋ ਸੇਵਾਦਾਰ ਕਰੀ ਜਾਂਦੇ ਆ ਅਤੇ
ਵਧੀਆ, ਬਹੁਤ ਵਧੀਆ। ਹਾਂ,
ਹਾਂ
ਤਾਂ ਹੀ ਬਾਬੇ ਦੀ ਜਗ੍ਹਾ 'ਤੇ ਯਾਰ।
ਗਾਂਹ ਵਾਲੀ ਪੀੜ੍ਹੀ ਵੀ ਵਧੀਆ ਨਾਲ ਆਪਣੀ ਜੁੜੀ ਵੀ ਆ।
ਹਾਂ, ਉਹ ਹੁਣ ਆਪਾਂ ਨੂੰ ਦੇਖ ਕੇ ਕਹਿੰਦੇ ਵੀ ਚੱਲ ਸਾਡੇ ਬਾਬੇ ਯਾਰ ਉੱਥੇ ਬੈਠੇ ਆ ਭਾਈ ਵਾਲੇ, ਅਤੇ ਉਹ ਕਹਿੰਦੇ
ਹਾਂ,
ਹਾਂ, ਇਹ ਤਾਂ
ਸਾਨੂੰ ਤਾਂ ਇੰਨੇ ਚੰਗਾ ਯਾਰ, ਤੁਸੀਂ ਪੰਜ ਚਾਰ ਉੱਥੇ ਬੈਠੇ ਹੁੰਦੇ ਗੱਲਾਂ ਬਾਤਾਂ ਕਰੀ ਜਾਂਦੇ ਆ, ਚੱਲ ਅਸੀਂ ਵੀ ਆ ਜਾਂਦੇ, ਚੱਲ ਇਹਦੇ ਨਾਲ ਮੇਲਾ ਬਣ ਜਾਂਦਾ
ਹਾਂ,
ਮੇਲਾ।
ਇਹ ਤਾਂ ਗੱਲ ਹੈ।
ਵੀ ਚੱਲ ਇੱਥੇ ਬਾਬੇ ਦੇ ਨੇ ਰੌਣਕ ਨੇ ਰਾਖੀ।
ਹੂੰ। ਪਰ ਹੈ ਆਉਣ ਜਾਣ ਦੇ ਨਾਲ ਹੀ ਆ।
ਆਉਣ ਜਾਣ ਨਾਲ ਬਈ, ਆਉਣ ਜਾਣ।
ਇੱਥੇ ਇਕੱਠ ਹੋਈ ਜਾਂਦਾ ਬਾਬੇ ਦੇ ਘਰੇ।
ਹਾਂ, ਹੁਣ ਕਈ ਕਹਿਣਗੇ ਖਾਣ ਦੇ ਮਾਰੇ ਜਾਂਦੇ, ਖਾਣ ਨੂੰ ਯਾਰ ਕੀ ਬਾਬੇ ਦੇ ਘਰੇ ਕੋਈ ਕਮੀ ਆ ਕਿਸੇ ਗੱਲ ਦੀ?
ਹਾਂ
ਸੰਗਤ ਹੀ ਦਿੰਦੀ ਆ, ਸੰਗਤ ਹੀ ਖਾਂਦੀ ਆ।
ਹਾਂ, ਸੰਗਤ।
ਹਾਂ
ਹਾਂ, ਮਹਾਰਾਜ ਤਾਂ ਕਹਿੰਦਾ ਰਲ ਮਿਲ ਵੀ ਦੇਵੋ ਵੀ, ਆਪਦੇ ਕੋਲੋਂ ਵੀ ਦੇਵੋ ਅਤੇ ਰਲ ਮਿਲ ਕੇ ਬਹਿ ਕੇ ਇਕੱਠੇ ਖਾਓ ਵੀ।
ਹਾਂ, ਆਓ
ਹਾਂ, ਇਹ ਤਾਂ ਗੱਲ ਹੈ।
ਹੁਣ ਫਿਰ ਇਹ ਤੇ ਆਪਾਂ ਜੇ ਹੁਣ ਰੋਟੀਆਂ ਆ ਗਈਆਂ, ਦੁੱਧ ਆ ਗਿਆ, ਇਹਨੂੰ ਆਪਾਂ ਨਹਿਰ 'ਚ ਡੋਲ੍ਹਿਆ ਕਰੀਏ?
ਜੇ ਹੁਣ ਕੋਈ ਅਕਸਰ ਆਊਗਾ ਤਾਂ ਚਾਹ ਵੀ ਪੀਊਗਾ, ਰੋਟੀ ਵੀ ਛਕੂਗਾ, ਹਨਾ।
ਹਾਂ, ਚਾਹ ਵੀ ਪੀਊ ਯਾਰ, ਆਊਗਾ ਤਾਂ ਰੋਟੀ ਵੀ ਖਾਊਗਾ, ਸਭ ਕੁਛ ਕਰੂ ਯਾਰ, ਖਾਈ ਜਾਵੇ।
ਹਾਂ
ਕਿਸੇ ਨੂੰ ਆਪਾਂ ਤਾਂ ਅਜੇ ਤੱਕ ਕਿਹਾ ਨਹੀਂ ਵੀ ਖਾਣ ਆਉਂਦਾ, ਜੋ ਮਹਾਰਾਜ ਆਪਦੇ ਦਾਣੇ ਪਾਣੀ 'ਤੇ ਮੋਹਰ ਆ ਬਾਈ, ਕਰਮ ਆਪੋ ਆਪਣੇ।
ਹਾਂ, ਕਰਮ ਆ ਆਪਣੇ।
ਮੋਹਰ ਲੱਗੀ ਆ, ਉਵੇਂ ਉਵੇਂ ਖਾਈ ਜਾਂਦੇ ਆ।
ਹਾਂ, ਜੇ ਕੋਈ ਆਊਗਾ ਬਾਈ ਛਕੂਗਾ ਵੀ ਇਹ ਨਹੀਂ।
ਆਪਾਂ ਤਾਂ ਹਰੇਕ ਭੈਣ ਭਾਈ ਨੂੰ ਕਹਿੰਦੇ ਹਾਂ, ਜਿੰਨਾ ਜੀ ਕਰਦਾ ਆਓ,
ਹਾਂ ਵੀ ਆਓ ਯਾਰ, ਜੀ ਸਦਕੇ ਇੱਥੇ 10 ਬੰਦੇ ਵੀ ਘੱਟ ਆ ਬਾਬੇ ਦੇ ਘਰੇ ਤਾਂ,
ਹਾਂ
ਇਹ ਤਾਂ ਗੱਲ ਹੈ।
ਪਰ 10 ਪਏ ਹੋਈਏ ਆਪਾਂ, 10 10 ਵੀ ਘੱਟ ਹੈ।
ਹਾਂ, ਨਾਲੇ ਥੋੜ੍ਹਾ ਥੋੜ੍ਹਾ ਟਾਈਮ ਲਾਉਂਦੇ ਰਵਾਂਗੇ, ਸਾਫ ਸਫਾਈ ਹੁੰਦੀ ਰਹਿੰਦੀ ਆ, ਹੋਰ ਕੋਈ ਹੱਥ ਵੱਜਦਾ ਰਹਿੰਦਾ ਇੱਧਰ ਉੱਧਰ।
ਸਾਫ ਸਫਾਈ ਹੁੰਦੀ ਰਹਿੰਦੀ ਆ। ਅੱਗੇ ਯਾਰ ਪਹਿਲੀਆਂ ਦੇ ਵਿੱਚ ਮੈਂ ਤਾਂ ਅੱਗੇ ਜਿਹਾ ਦੇਖਦਾ ਰਿਹਾ, ਇੱਥੇ ਕਰਮੂ ਅਤੇ ਆਪਣਾ ਘੁੱਕਾ
ਹਾਂ ਹਾਂ,
ਜਿੰਦੂ ਜਿੰਦੂ।
ਬੁੜਾ, ਗਿੰਦੂ ਅਤੇ ਸੰਤ ਹੁੰਦੇ ਆਪਣੇ ਨਿਰਮਲ ਸਿਉਂ,
ਹਾਂ,
ਹਾਂ, ਮੁਨਸ਼ੀ।
ਅਤੇ ਇੱਕ ਉਹਨਾਂ ਦੇ ਨਾਲ ਹੋਰ ਹੁੰਦਾ ਸੀ ਕੀ ਉਹਦਾ ਮੁਨਸ਼ੀ ਇੱਥੇ ਹੁੰਦਾ ਸੀ।
ਹਾਂ, ਛੋਟੂ ਛੋਟੂ ਤਾਇਆ।
ਅਤੇ ਕਿੰਨੇ ਬੰਦੇ ਆਪਣੇ ਗੁਆਂਢ ਦੇ 7-8 ਛੋਟੂ ਹੋਣੀ, ਹਾਂ ਇੱਥੇ ਹੁੰਦੇ ਸੀ, ਅਤੇ ਕਿੰਨੇ ਬੰਦੇ ਇੱਥੇ ਹੁੰਦੇ ਸੀਗੇ।
ਹਾਂ
ਅਤੇ ਉਵੇਂ ਹੀ ਹੁਣ ਆਪਾਂ ਚੱਲ ਇੱਥੇ 10 ਆਪਾਂ ਆ ਜਾਂਦੇ ਹਾਂ, ਰੌਣਕਾਂ ਹੀ ਲੱਗੀਆਂ ਹੁੰਦੀਆਂ ਜੀ, ਰੌਣਕਾਂ ਹੀ ਆਪਣੀਆਂ ਲੱਗੀਆਂ।
ਹਾਂ, ਰੌਣਕਾਂ ਹੀ ਲੱਗੀਆਂ ਹੋਈਆਂ ਸੀਗੀਆਂ।
ਹੁਣ ਚੱਲ ਇੱਥੇ ਗੱਲਾਂ ਬਾਤਾਂ ਮਾਰੀ ਜਾਂਦੇ ਹਾਂ।
ਇੱਕ ਸੁੱਖ ਨਾਲ ਛੋਟੂ ਤਾਏ ਦਾ ਬੋਲ ਵੱਡਾ ਸੀਗਾ, ਉਹ ਵੱਡੀਆਂ ਲਲਕਾਰੇ ਮਾਰ ਕੇ ਕਹਿਣਾ ਉਹਨੇ।
ਬੋਲ ਵੱਡਾ ਸੀ ਆ। ਹਾਂ, ਆ ਜਾ ਓਏ ਇੱਧਰ, ਕਿੱਧਰ ਫਿਰਦਾ।
ਹਾਂ
ਹਾਂ
ਇਹ ਗੱਲ ਮੈਂ ਤੈਨੂੰ ਅੱਗੇ ਵੀ ਇੱਕ ਦਿਨ ਦੱਸੀ ਸੀ, ਮੈਂ ਰਾਹ 'ਚ ਆਉਂਦਾ ਇਹ ਚੀਜ਼ ਸੋਚਦਾ ਬਜ਼ੁਰਗਾਂ ਬਾਰੇ, ਮੈਂ ਜਾਣੀ ਇਕੱਲਾ ਹੀ ਰੋ ਪਿਆ ਸਾਈਕਲ ਤੇ ਆਉਂਦਾ।
ਹਾਂ ਹਾਂ ਯਾਰ, ਅੱਖਾਂ ਆਪ ਜੀ ਭਰਦਾ ਜੀ ਯਾਰ,
ਮੈਂ ਕਿਹਾ ਯਾਰ ਆਪਾਂ ਵੀ ਚਲੇ ਜਾਣਾ ਅੱਜ, ਹਨਾ।
ਚਲੇ ਜਾਣਾ। ਹਾਂ ਵੀ ਰਹਿਣਾ ਤਾਂ ਇੱਥੇ ਕਿਸੇ ਨੇ ਨਹੀਂ, ਜਿਹੜਾ ਆਇਆ ਸੀ ਚੱਲ ਵੀ ਜਾਣਾ ਹੀ ਆ ਉਹਨੇ ਇੱਕ ਦਿਨ।
ਹਾਂ, ਕਿਸੇ ਨੇ ਨਹੀਂ ਬੈਠ ਕੇ ਰਹਿਣਾ। ਹਾਂ, ਜਾਣਾ ਹੀ।
ਇਹ ਤਾਂ ਵਾਰੀ ਆਪੋ ਆਪਣੀ। ਚਲੋ ਮਾਲਕ ਦੇ ਘਰੇ ਆਪਾਂ ਕਹਿੰਦੇ ਚੰਗ ਸੋਹਣਾ ਕੰਮ ਕਰੋ, ਸੇਵਾ ਕਰੋ, ਸਿਮਰਨ ਕਰੋ, ਵਾਹਿਗੁਰੂ ਦਾ ਨਾਮ ਜਪੋ, ਸਭ ਦੇ ਨਾਲ ਬੋਲ ਚਾਲ ਰੱਖੋ, ਪ੍ਰੇਮ ਰੱਖੋ, ਅਤੇ ਹਰ ਇੱਕ ਬੰਦਾ ਯਾਦ ਕਰੇ ਮਗਰੋਂ ਗਏ ਨੂੰ, ਅਗਲਾ ਕਹਿੰਦਾ ਵੀ ਠੀਕ ਆ ਫਲਾਨੇ ਬੰਦੇ ਹੁੰਦੇ ਸੀ ਯਾਰ।
ਹਾਂ, ਆਪਦੀ, ਹਾਂ, ਸੋਹਣੀ ਜ਼ਿੰਦਗੀ ਗੁਜ਼ਾਰ ਕੇ ਜਾਓ ਵਧੀਆ। ਹਾਂ ਹਾਂ, ਕੋਈ ਹੁੰਦਾ ਸੀਗਾ। ਹੁਣ ਉਹਨਾਂ ਦੀਆਂ ਗੱਲਾਂ ਤਾਂ ਇਹੀਆਂ ਕਰਦੇ ਆ, ਦੇਵ ਚੌਧਰੀ ਹੁੰਦਾ ਸੀ, ਕਿੰਨਾ ਵਧੀਆ ਸੇਵਾ ਕਰਦਾ ਹੁੰਦਾ ਸੀ ਨਾ।
ਹਾਂ, ਵਧੀਆ ਸੇਵਾ ਸੀ। ਹੁਣ ਬਾਬੇ ਦੇ ਘਰੇ ਯਾਰ ਕਿੰਨੀ ਰੌਣਕ ਆ, ਬੈਠੇ ਜੀ ਲੱਗਦਾ 10 ਮਿੰਟ ਇੱਥੇ ਬੈਠੇ ਨੂੰ।
ਹਾਂ ਹਾਂ, ਹੋਰ ਬਜ਼ੁਰਗ ਹੁੰਦੇ ਸੀ, ਘੋਕਰ ਹੋਣੀ ਹੁੰਦੇ ਸੀ, ਬੰਤੇ ਹੋਣੀ ਸਾਰੇ, ਹਨਾ, ਇਕੱਠੇ ਹੋ ਕੇ
ਹਾਂ, ਬਿਲਕੁਲ ਬਿਲਕੁਲ।
ਹਾਂ, ਗੇਜੇ ਦਾ ਤਾਇਆ ਹੁੰਦਾ ਸੀਗਾ
ਤੁਰੇ ਆਉਣਾ ਹੌਲੀ ਹੌਲੀ।
ਹੈਂ ਹਾਂ ਯਾਰ, ਆਪਣੇ ਕੋਲੇ ਮੈਂ ਨਾ ਤੁਹਾਨੂੰ ਫੋਟੋਆਂ ਮੇਰੇ ਕੋਲੇ ਪਈਆਂ ਘਰੇ,
ਸਰਦਾਰਾ ਬਾਬਾ।
ਹਾਂ
ਮੈਂ ਲਿਆਊਂ ਇੱਕ ਦਿਨ ਚੱਕ ਕੇ, ਦੋ ਗ੍ਰੰਥ ਆ ਏਡੇ ਏਡੇ ਵੱਡੇ ਵੱਡੇ, ਸਾਰਿਆਂ ਦੀਆਂ ਆਪਣੀਆਂ ਪੁਰਾਣੀਆਂ ਫੋਟੋਆਂ ਪਈਆਂ ਸਾਰੀਆਂ ਬਜ਼ੁਰਗਾਂ ਦੀਆਂ ਵੀ,
ਹਾਂ
ਹਾਂ,
ਜਿੰਨੇ ਬੰਦੇ ਇੱਥੇ ਹੁੰਦੇ ਸੀ।
ਹਾਂ,
ਤੇ ਉਹ ਲਿਆਉਂ, ਫਿਰ ਉਹਨਾਂ ਦੀ ਇੱਕ ਯਾਦ ਆਤੀ ਆ। ਤੇ ਆਨੰਦਪੁਰ ਕਿੰਨਾ ਰੌਣਕ ਹੁੰਦੀ ਸੀ ਉਹਨਾਂ ਨਾਲ।
ਯਾਦ ਹਾਂ।
ਹੂੰ।
ਸੋਢਾ ਸਰਦਾਰਾ ਬੁੜਾ, ਬਾਪੂ ਮੇਰਾ ਬੰਤਾ ਤੇ ਘੋਗੜ ਤੇ ਨੋਕਰ ਹੈਂ, ਤੇ
ਹਾਂ। ਹਾਂ। ਹਾਂ।
ਬਹੁਤ ਬੰਦੇ।
ਮਹਿਰਮੀਆਂ ਨੇ ਉਹ ਬੰਤਾ ਟਰੱਕ ਵਾਲਾ ਉਹ
ਹਾਂ।
ਹਾਂ
ਤੇ ਬੱਚਾ ਬਾਬੂ ਪਾਸੇ ਅਸੀਂ ਸਾਰੇ ਬਜ਼ੁਰਗ ਬੈਠੇ ਹੀ ਹੁੰਦੇ ਸੀ ਕੋਲੇ,
ਹਾਂ ਹਾਂ।
ਸਬਜ਼ੀਆਂ ਚੀਰੀ ਜਾਣਾ ਬੈਠਿਆਂ, ਵਿਹਲੇ ਉਹ ਨਹੀਂ ਸੀ ਬੈਠਦੇ।
ਸਬਜ਼ੀਆਂ ਚੀਰੀ ਜਾਣੀਆਂ। ਉਹ ਵੀ ਫੋਟੋਆਂ ਹੈਗੀਆਂ ਅਨੰਦਪੁਰ ਵਾਲੀਆਂ ਵੀ। ਹਾਂ, ਵਿਹਲੇ ਨਹੀਂ ਸੀ ਬਹਿੰਦੇ।
ਨਹੀਂ ਬਹਿੰਦੇ ਸੀ।
ਤੇ ਵਾਕਿਆ ਉਹਨਾਂ ਦੇ ਉਹ ਦੇਖ ਕੇ ਯਾਰ ਉਹਨਾਂ ਨੂੰ ਐਂ ਹੀ ਰੋਣ ਆਉਂਦਾ ਵੀ ਯਾਰ ਦੇਖ ਲੈ ਕਿੱਥੇ ਕਿੰਨੇ ਤੇ ਚਲੇ ਵੀ ਗਏ
ਰੌਣਕਾਂ ਸੀਗੀਆਂ ਉਹਨਾਂ ਦੀਆਂ।
ਚਲੇ ਵੀ
ਹੈਂ। ਤੇ ਵਾਹਿਗੁਰੂ ਆਪੋ ਆਪਣੀ ਵਾਰੀ ਆ, ਹੌਲੀ ਹੌਲੀ ਸਭ ਨੇ ਤੁਰੇ ਜਾਣਾ। ਇਹ ਚੀਜ਼ਾਂ ਦਾ ਚਲੋ ਠੀਕ ਆ, ਦਰੇਕ ਤਾਂ ਆਉਂਦਾ ਵਾ ਵੀ ਚਲੋ ਗਏ ਆਪਣੇ ਬਜ਼ੁਰਗ ਸੀ, ਪਰ ਇਹ ਇੱਕ ਹੈ ਵੀ ਇਹ ਮਹਾਰਾਜ ਤਾਂ ਕਹਿੰਦਾ ਵੀ ਆਵਾਜਾਈ ਬਣੀ ਵੀ ਆ,
ਆਉਂਦਾ, ਪਰ ਇਹ ਉਹਦਾ ਨਿਯਮ ਹੈ ਇਹ।
ਹਾਂ, ਆਵਾਜਾਈ।
ਉਹਦਾ ਨਿਯਮ ਹੈ, ਮਹਿੰਗਾ ਸਸਤਾ, ਹਾਂ, ਨਿੱਕਾ ਵੱਡਾ, ਠੰਡਾ ਤੱਤਾ, ਸਭ ਨੇ ਚਲੇ ਜਾਣਾ, ਰਹਿਣਾ ਇੱਥੇ ਕਿਸੇ ਨੇ।
ਹਾਂ, ਜੋ ਆਇਆ ਉਹਨੇ ਜਾਣਾ ਵੀ ਆ। ਹਾਂ।
ਜਿਹੜਾ ਉੱਗਿਆ ਯਾਰ, ਜਿਹੜਾ ਜੰਮਿਆ ਜਾਂ ਉੱਗਿਆ,
ਹਾਂ।
ਹਾਂ, ਇੱਕ ਦਿਨ ਕੱਟੇ ਹੀ ਜਾਣਾ ਉਹਨੇ।
ਉਹਨੇ ਮਤਲਬ ਚਲੇ ਜਾਣਾ, ਉਹਨੇ ਕੱਟੇ ਜਾਣਾ। ਹਾਂ
ਜਿਹੜਾ ਹੂੰ।
ਹੁਣ ਆਹ ਫਸਲ ਆ ਕੇ ਵੱਢ ਕੇ ਪੱਕ ਜਾਂਦੀ, ਆਪਾਂ ਵੱਢ ਦਿੰਦੇ ਆ।
ਨਾ, ਹਾਂ, ਜਿਵੇਂ ਹੁਣ ਤੂੰ ਲਾਲਾ ਸਾਹਿਬ ਵੀ, ਹੁਣ ਆਪਾਂ ਅੰਬ ਆ, ਹੁਣ ਇਹਨੇ ਜਾ ਕੇ ਅੰਬਾਂ ਨੇ ਡਾਰ ਨੂੰ ਲੱਗਣਾ ਨਹੀਂ, ਟੁੱਟ ਗਏ,
ਹਾਂ। ਹਾਂ।
ਹਾਂ
ਉਵੇਂ ਹੀ ਆਪਾਂ ਟੁੱਟ ਜਾਣਾ। ਜਿਵੇਂ ਆਪਾਂ ਗੁਰੂ ਨਾਲ ਉੱਧਰੋਂ ਟੁੱਟ ਕੇ ਸੰਗਤ ਲੋਕਾਂ ਨੂੰ ਚਲੇ ਜਾਣਾ, ਮੈਂ ਮੁੜ
ਹਾਂ।
ਹਾਂ।
ਕੇ ਜੁੜਨਾ ਨਹੀਂ।
ਜੁੜਨਾ।
ਉਵੇਂ ਆ, ਉਵੇਂ ਨਿਆਈਂ ਦੱਸਦੇ ਆ ਵੀ ਜਿਵੇਂ ਅੰਬ ਆ, ਫੁੱਲ ਕੋਈ ਚੀਜ਼ ਆ, ਅਮਰੂਦ ਆ, ਪੱਕਿਆ ਡਿੱਗ ਪੈਂਦਾ,
ਨਹੀਂ ਜੋੜ।
ਹਾਂ, ਹੋਰ ਲੱਗ
ਕੱਚਾ ਹੋਰ ਲੱਗ ਜਾਂਦਾ।
ਹਾਂ, ਕੱਚਾ ਹੋ ਗਿਆ।
ਜਾਂਦਾ।
ਐਵੇਂ ਆ, ਸੰਸਾਰ ਦੇ ਆਵਾਜਾਈ ਹੈ।
ਆਵਾਜਾਈ ਆ ਇਹ। ਹਾਂ।
ਚਲੋ ਚਲੀ ਦਾ ਮੇਲਾ।
ਹੋਰ ਮਾਈ।
ਉਹਨੂੰ ਨਹੀਂ ਹੈ, ਉਹਨੂੰ ਕੋਈ ਗਿਲਾ ਨਹੀਂ, ਮਾਲਕ ਨੂੰ ਕੋਈ ਗਿਲਾ ਨਹੀਂ, ਉਹਨੇ ਤੇਰੇ ਕਰਮਾਂ ਦਾ ਫਲ ਦੇਣਾ।
ਹਾਂ। ਨਾ ਨਾ। ਫਲ ਦੇਣਾ।
ਹੂੰ।
ਜੈਸੇ ਤੂੰ ਕਰਮ ਕਰਦਾ, ਉਹੇ ਜਿਹਾ ਤੈਨੂੰ ਉਹਨੇ ਫਲ ਦੇਣਾ।
ਫਲ।
ਜੇ ਤੂੰ ਕੰਮ ਬੰਦਿਆਂ ਵਾਲੇ ਕਰਦਾ ਨਾ, ਬੰਦਿਆਂ ਵਾਲੇ, ਤੇ
ਹਾਂ।
ਹਾਂ,
ਰੱਬ ਨੇ ਤੈਨੂੰ ਬੰਦਾ ਹੀ ਬਣਾਉਣਾ।
ਬੰਦਾ ਹੀ ਬਣਾਉਣਾ।
ਫੇਰ ਬੰਦਾ ਬਣਾਉਣਾ।
ਹਾਂ।
ਜਿਵੇਂ ਆਪਣੇ ਬਲਵੰਤ ਰਾਜੋਆਣੀਆਂ,
ਫਿਰ ਵੀ ਜਾ ਕੇ। ਹਾਂ।
ਹਾਂ
ਜਦੋਂ ਹੁਣ ਇਹ ਆਇਆ ਸੀਗਾ ਆਪਦੇ ਭਰਾ ਦੇ ਮਰਗ 'ਤੇ ਆਇਆ ਸੀ, ਭੋਗ 'ਤੇ, ਆਖਰੀ ਰਸਮ 'ਤੇ, ਉੱਥੇ ਉਹਨੇ ਲੈਕਚਰ ਕਰਿਆ।
ਹਾਂ ਹਾਂ।
ਉਹ ਕਹਿੰਦਾ ਗੌਰਮੈਂਟ ਨੂੰ, ਕਹਿੰਦਾ ਮੈਂ ਤੁਹਾਨੂੰ ਸਮਝਾਉਣਾ, ਜੋ ਕਾਰਵਾਈ ਤੁਸੀਂ ਸਾਡੇ 'ਤੇ ਕਰੀ ਆ, ਉਹ ਸਾਰੀ ਤੁਸੀਂ ਸਾਡੇ 'ਤੇ ਧੱਕੇ ਨਾਲ ਥੋਪੀ ਆ,
ਹੂੰ
ਹਾਂ।
ਹੂੰ।
ਪਰ ਮੈਂ ਤੁਹਾਨੂੰ ਇੱਕ ਵਾਰਨਿੰਗ ਦਿੰਦਾ, ਕਹਿੰਦਾ ਮੈਂ ਪਹਿਲੀ ਵਾਰ ਨਹੀਂ ਆਇਆ, ਪਹਿਲੀ ਵਾਰ ਨਹੀਂ ਇਹ ਦੁਨੀਆ 'ਤੇ ਆਇਆ
ਹਾਂ। ਹਾਂ।
ਹਾਂ
ਅਤੇ ਆਖਰੀ ਵਾਰ ਵੀ ਨਹੀਂ ਆਇਆ,
ਹਾਂ।
ਹਾਂ।
ਪਹਿਲੀ ਵਾਰ ਵੀ ਨਹੀਂ ਆਇਆ ਅਤੇ ਆਖਰੀ ਵਾਰ ਵੀ ਨਹੀਂ ਆਇਆ, ਵੀ ਸਾਡੀ ਆਵਾਜਾਈ ਬਣੀ ਵੀ ਆ ਅਤੇ
ਹਾਂ। ਬਣੀ।
ਹੂੰ।
ਜਨਮ ਮਾਨਸ ਲੈ ਕੇ ਮੈਂ ਫੇਰ ਆਉਣਾ।
ਹਾਂ
ਹਾਂ।
ਤੁਸੀਂ ਧੱਕਾ ਕਰਦੇ ਆ ਸਾਡੇ ਨਾਲ, ਗਲਤ ਕਾਰਵਾਈ ਕਰਦੇ, ਸਜ਼ਾ ਅਸੀਂ ਭੁਗਤ ਚੁੱਕੇ ਆ,
ਹਾਂ। ਸਹੀ ਹੈ।
ਹਾਂ, ਇਹ ਤਾਂ ਗੱਲ।
ਹੁਣ ਤੁਹਾਡੀ ਕਾਰਵਾਈ ਇਹ ਦੁਨੀਆ 'ਤੇ ਆਵਾਜਾਈ ਆ, ਵਾਰੀ ਤੁਹਾਡੀ ਵੀ ਆਉਣੀ ਹੈ।
ਆਵਾਜਾਈ।
ਉਹ
ਹਾਂ, ਚਲੇ ਜਾਣਾ।
ਹਾਂ
ਸਮਝਾ ਕੇ ਗਿਆ ਇੱਕ, ਉਹ
ਹਾਂ।
ਹਾਂ ਹਾਂ
ਕਹਿੰਦਾ ਇਨਸਾਨ ਦਾ ਆਖਰੀ ਨਹੀਂ ਹੁੰਦਾ ਇਹ। ਜੇ ਹੁਣ ਆਪਾਂ ਹੀ ਲਾ ਲਾ, ਆਪਾਂ ਮਰ ਗਏ, ਆਪਾਂ
ਹਾਂ।
ਹਾਂ।
ਜੇ ਕਹੀਏ ਵੀ ਮੁੜ ਕੇ ਨਹੀਂ ਆਉਣਾ, ਇਹ ਕੀ ਪਤਾ ਤੂੰ ਕੱਲ੍ਹ ਨੂੰ ਉੱਥੇ ਜਨਮ ਲੈ ਲਵੇਂ।
ਹਾਂ।
ਇਹ ਕੀ ਪਤਾ ਜੀ।
ਉਹ ਕਹਿੰਦਾ, ਹਾਂ, ਉਹ ਕਹਿੰਦਾ ਜਿਹੜੇ ਬੰਦਾ ਇਨਸਾਨ ਚੰਗੇ ਕੰਮ ਕਰਦਾ ਨਾ, ਮਹਾਰਾਜ ਉਹਨੂੰ ਬੰਦਾ ਹੀ ਬਣਾਉਂਦਾ।
ਇਹ ਚੰਗੇ ਕਰਮ ਕਰਾਂਗੇ ਤਾਂ ਆਪਾਂ ਮਿਲੂਗਾ ਜਨਮ।
ਇਹ ਗੇੜ ਬਣਿਆ ਆਉਣ ਜਾਣ ਦਾ।
ਹਾਂ, ਕਿਉਂਕਿ ਵੀ ਤੂੰ ਕੰਮ ਬੰਦਿਆਂ ਵਾਲੇ ਕਰੇ ਆ, ਜਿਹੜੇ ਕੰਮ ਤੂੰ ਕਰਿਆ ਤੈਨੂੰ ਉਸੇ ਜੂਨੀ 'ਚ ਹੀ ਉਹਨੇ ਮੋੜ ਦੇਣਾ ਵੀ ਤੇਰੇ ਰਹਿੰਦੇ ਕਾਰਜ ਹਲੇ ਕਰ ਹੋਰ।
ਹਾਂ, ਹੋਰ ਕਰ।
ਸਮਝੇ ਨਾ ਗੱਲ? ਇਹ ਚੀਜ਼ਾਂ ਤਾਂ ਮਹਾਰਾਜ ਕਹਿੰਦੇ ਵੀ ਬਾਣੀ ਤੇ ਬਾਣੇ ਨਾਲ ਜੁੜੋ, ਗੁਰੂ ਘਰ ਨਾਲ ਜੁੜੋ। ਜਿਹੜੇ ਗੁਰੂ ਘਰ 'ਚ ਆਪੇ ਤੁਹਾਨੂੰ ਜੂਨੀ ਮਿਲੀ, ਜਦੋਂ ਇਹਦੇ ਰਹਿੰਦੇ ਕਾਰਜ ਆ ਉਹ ਤੁਸੀਂ ਕਰੋਗੇ, ਤੁਹਾਡੀ ਸੁਰਤੀ ਰਹਿ ਜੇ ਇੱਥੇ ਵੀ ਆਹ ਕੰਮ ਯਾਰ ਰਹਿ ਗਿਆ ਕਰਨ ਵਾਲਾ,
ਉਹ ਫਿਰ ਦੁਬਾਰੇ ਕਰਨੇ। ਹਾਂ,
ਹਾਂ
ਅਤੇ ਤੁਹਾਨੂੰ ਫਿਰ ਮਾਲਕ ਕਹੂ ਵੀ ਜਾ ਕਰਕੇ ਆ ਹੁਣ ਉਹ ਪੂਰਾ। ਇਹ ਚੀਜ਼ਾਂ ਜੇ ਬੰਦਾ ਇਨਸਾਨ ਹੁਣ ਕੰਮ ਹੀ ਗੰਦੇ ਕਰੂਗਾ ਅਤੇ ਫਿਰ ਉਹ ਭਾਲੇ ਗੁਰਦੁਆਰੇ 'ਚ ਜਨਮ ਫਿਰ ਥੋੜ੍ਹਾ ਮਿਲਣਾ।
ਹਾਂ, ਉਹ ਗੱਲ ਨਹੀਂ।
ਫੇਰ ਨਹੀਂ ਮਿਲਣਾ। ਗੰਦੇ ਕੰਮਾਂ ਨੂੰ ਕਿੱਥੇ ਮਿਲੂਗਾ?
ਨਾ ਨਾ ਨਾ, ਬਿਲਕੁਲ ਬਿਲਕੁਲ।
ਜਿਹੜਾ ਚੰਗਾ ਕਰੂ ਉਹਨੂੰ ਚੰਗੇ ਘਰ ਦਰ ਮਿਲਣਗੇ, ਫੇਰ ਆਜੂ ਇੱਥੇ ਦੁਨੀਆ ਤੇ।
ਹਰੇਕ ਦਾ ਇਨਸਾਨ ਆ, ਛੋਟੇ ਨਾਲ ਪਿਆਰ, ਵੱਡੇ ਦਾ ਸਤਿਕਾਰ ਕਰੋ, ਬਸ ਇਹ ਹੈ।
ਕਰੋ।
ਮਨੁੱਖਾ ਜਨਮ ਯਾਰ 84 ਲੱਖ ਜੂਨ ਤੋਂ ਬਾਅਦ ਮਿਲਦਾ,
ਹਾਂ,
ਹਾਂ
84 ਲੱਖ ਜੂਨ ਭੁਗਤਣੀ ਪੈਂਦੀ ਇਨਸਾਨ ਨੂੰ। ਜੇ ਆਪਦੇ ਨੋਰਮਲ ਜੇ ਵੀ ਕੰਮ ਕਰਦਾ ਫਿਰ ਵੀ ਨਾ ਧਿਆਨ ਦੇਵੇ ਮਹਾਰਾਜ ਵਾਲੇ ਪਾਸੇ, ਫਿਰ ਵੀ 84 ਲੱਖ ਬਾਅਦ ਮਿਲ ਜਾਂਦੀ ਹੈ।
ਗਲਤ ਕੰਮਾਂ ਵਾਲੇ ਪਾਸੇ ਹਾਂ ਫਿਰ ਮਿਲ ਜਾ।
ਅਤੇ ਪਰ ਜੇ ਬੰਦਾ ਚੰਗੇ ਕੰਮ ਕਰੇ ਫਿਰ ਛੇਤੀ ਮਿਲ ਜਾਂਦੀ ਹੈ,
ਹਾਂ
ਹਾਂ, ਚੰਗੇ ਕਰਮ ਕਰੂ ਹੋਰ ਮਹਾਰਾਜ ਕਹਿੰਦਾ ਅੱਗੇ ਚੰਗੇ ਕਰਕੇ ਹੋਰ ਚੱਲ ਹੋਰ ਕਰ।
ਫਿਰ ਛੇਤੀ ਵੀ ਮਿਲਦੇ ਆ। ਕਿਉਂ? ਹਾਂ ਹਾਂ, ਜਿਵੇਂ ਇੱਕ ਪੰਡਤ ਸੀ, ਕਥਾ ਕਰਦਾ ਸੀਗਾ।
ਹਾਂ ਜੀ।
ਜਦੋਂ ਕਥਾ ਕਰੇ ਅਤੇ ਕਥਾ ਕਰਦਾ, ਮਹਾਰਾਜ ਦੇ ਬੈਠੇ ਅਤੇ ਕਥਾ ਸੁਣੀ ਜਾਂਦੇ ਆ।
ਹੂੰ।
ਉਹ ਆਂਹਦਾ ਨਾ ਪੰਡਤ ਆਂਹਦਾ, ਕਹਿੰਦਾ ਵੀ ਜਦੋਂ ਜੀਵ ਮਰਦਾ, ਇੱਕ ਸਾਲ ਕਹਿੰਦਾ ਰਾਹ 'ਚ ਹੀ ਤੁਰਿਆ ਫਿਰਦਾ, ਮਰ ਕੇ ਹੌਲੀ ਹੌਲੀ ਜਾਂਦਾ, ਫਿਰ ਜਾ ਕੇ ਲੇਖਾ ਜੋਖਾ ਦਿੰਦਾ।
ਹਾਂ ਜੀ। ਅੱਛਾ ਜੀ। ਹਾਂ
ਅਤੇ ਹੁਣ ਜੋ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਜੀ ਕਥਾ ਕਰਦੇ ਹੁੰਦੇ ਸੀ, ਉਹ ਕਹਿੰਦੇ ਵੀ ਮਨੁੱਖਾ ਜਿਹੜੀ ਚੰਗੀ ਸੇਵਾ ਕਰਦਾ, ਚੰਗਾ ਸੋਹਣਾ, ਮਤਲਬ ਕਿਸੇ ਨਾਲ ਬੁਰਾਈ ਨਹੀਂ ਕਰਦਾ, ਵੀ ਉਹ ਤਾਂ ਲੇਖਾ ਜੋਖਾ ਜਾ ਕੇ ਇੱਕ ਸਕਿੰਟ ਦੇ ਅੱਖ ਦੇ ਐਂ ਕਰਿਆ ਅਤੇ ਲੇਖਾ ਜੋਖਾ ਦੇ ਤਾ ਐਂ।
ਹਾਂ। ਹੂੰ।
ਹੁਣ ਉਹਨਾਂ ਦੀ ਸਿੱਖਾਂ ਦੀ ਤਾਂ ਸੁਣੀ ਸੀ ਇਹ ਕਥਾ,
ਹਾਂ
ਹਾਂ
ਪੰਡਤ ਸੁਣਾਈ ਜਾਵੇ ਇਹ ਕਥਾ।
ਹਾਂ।
ਅਤੇ ਭਾਈ ਉਹ ਪੰਡਤ ਨੂੰ ਵਿਚਾਲੇ ਰੋਕ ਕੇ ਕਹਿੰਦੇ ਅਸੀਂ ਨਹੀਂ ਉਹ ਤੇਰੀ ਗੱਲ ਮੰਨਦੇ,
ਹਾਂ
ਹੂੰ।
ਸਾਡੇ ਤਾਂ ਗੁਰੂ ਐਂ ਕਹਿੰਦੇ ਆ, ਸਾਡੇ ਤਾਂ ਗੁਰੂ ਕਹਿੰਦੇ ਲੈ ਅੱਖ ਦੇ ਝੌਂਕੇ ਨਾਲ, ਕਹਿੰਦਾ ਜੇ ਸਾਡੀ ਮਰਜ਼ੀ ਹੋਵੇ ਅਸੀਂ ਤਾਂ ਅੱਖ ਦੇ ਝੌਂਕੇ ਦੇ ਨਾਲ ਹੀ ਦੇ ਦਾਂਗੇ ਲੇਖਾ ਜਾ ਕੇ।
ਹਾਂ
ਹਾਂ
ਪੰਡਤ ਕਹਿੰਦਾ ਯਾਰ ਸਾਡੇ ਗ੍ਰੰਥ ਤਾਂ ਸਾਲ ਬਾਅਦ ਕਹਿੰਦੇ ਆ।
ਹਾਂ ਹਾਂ
ਭਾਈ ਉਹ ਜਿੱਦ ਪਿਆ, ਜਿਹਦੇ ਆ ਤੇ ਉਹ ਗੁਰੂ ਸਾਹਿਬ ਕੋਲੇ ਜਾ ਵੜਿਆ ਦੂਜੇ ਦਿਨ ਪੰਡਤ।
ਹਾਂ। ਹਾਂ।
ਕਹਿੰਦਾ ਮਹਾਰਾਜ ਤੁਸੀਂ ਤਾਂ ਕਹਿੰਦੇ ਨੇ ਕਥਾ ਕਰੋ, ਕਥਾ ਇਹਨਾਂ ਤੁਹਾਡੇ ਬੰਦਿਆਂ ਨਾਲ ਕੀ ਕਰੀਏ, ਇਹ ਤਾਂ ਮੂਹਰੇ ਜਿੱਦਣ ਲੱਗ ਜਾਂਦੇ ਆ।
ਹੂੰ।
ਉਹ ਕਹਿੰਦਾ ਕੀ ਗੱਲ ਹੋ ਗਈ ਭਾਈ? ਕਹਿੰਦਾ ਜੀ ਐਂ ਇਹ ਤਾਂ ਕਹਿੰਦੇ ਵੀ ਸਾਡੇ ਗ੍ਰੰਥ ਦਾ ਕਹਿੰਦੇ ਵੀ ਸਾਲ ਬਾਅਦ ਲੇਖਾ ਦਿੰਦਾ ਬੰਦਾ, ਰਾਹ 'ਚ ਆਈਂ ਤੁਰਿਆ ਫਿਰਦਾ, ਐਂ ਹੌਲੀ ਹੌਲੀ ਜਾਂਦਾ ਉਹ, ਅਤੇ ਤੁਹਾਡੇ ਬੰਦੇ ਕਹਿੰਦੇ ਅਸੀਂ ਅੱਖ ਦੇ ਝੌਂਕੇ ਦੇ ਨਾਲ ਹੀ ਜਾ ਕੇ ਦੇ ਦਿਆਂਗੇ।
ਹਾਂ ਜੀ। ਅੱਛਾ।
ਉਹ ਕਹਿੰਦੇ ਕੋਈ ਨਹੀਂ ਪੰਡਤ ਜੀ ਘਬਰਾਓ ਨਾ, ਇਹ ਗੱਲਾਂ ਤੇਰੇ ਸਮਝ ਤੋਂ ਬਾਹਰ ਦੀਆਂ।
ਹਾਂ।
ਹਾਂ
ਕਹਿੰਦਾ ਜੀ ਦੱਸੋ।
ਹੂੰ।
ਕਹਿੰਦਾ ਸਾਡੇ ਸਿੱਖ ਆ ਜਿਹੜੇ ਇਹ ਵੀ ਸੱਚੇ ਆ ਅਤੇ ਤੂੰ ਵੀ ਸੱਚਾ ਹੈ।
ਹੂੰ। ਹਾਂ
ਕਹਿੰਦਾ ਤੂੰ ਸੱਚਾ ਐਂ ਆ, ਜਿਹੜਾ ਬੰਦਾ ਨਾਸਤਕ ਹੈ, ਨਹੀਂ ਮੰਨਦਾ ਪਰਮਾਤਮਾ ਨੂੰ,
ਹਾਂ ਹਾਂ
ਹਾਂ।
ਉਲਟ ਪਾਸੇ ਤੁਰਿਆ ਫਿਰਦਾ, ਗੰਦੇ ਕੰਮ ਕਰਦਾ, ਉਹਨੂੰ ਫਿਰ ਉਹ ਜਮਦੂਤ ਸਾਲ ਭਰ ਹੀ ਲਈ ਫਿਰਦੇ ਆ।
ਹਾਂ, ਘੁੰਮਣ ਘੇਰੀ 'ਚ ਪੈ ਜਾਂਦਾ।
ਹਾਂ, ਖਿੱਚੀ ਕੀ ਫਿਰਦੇ ਆ।
ਦਵੱਲੀ ਫਿਰ ਜਿਵੇਂ ਹੁਣ ਇੱਥੇ ਆਪਾਂ ਪੁਲਿਸ ਵਾਲੇ ਲੈ ਗਏ, ਚੱਲ ਰਿਮਾਂਡ ਲੈ ਲਿਆ, ਚੱਲ ਜੇਲ੍ਹ 'ਚ, ਚੱਲ ਉੱਥੇ ਕਰਕੇ ਫਿਰ ਸਜ਼ਾ ਭੁਗਤਣੀ ਆ, ਫਿਰ ਜਾ ਕੇ ਉਹਨੂੰ ਬਰੀ ਕਰਨਾ, ਫਿਰ ਜਨਮ ਲੈਣਾ ਉਹਨੇ।
ਹਾਂ ਹਾਂ।
ਉਹ ਕਹਿੰਦਾ ਇਹ ਨਹੀਂ, ਸਾਡੇ ਤਾਂ ਜਿਹੜਾ ਸਾਡਾ ਸਿੱਖ ਧਰਮ ਦੇ ਵਿੱਚ ਹੈ, ਆਪਦੇ ਪੂਰੇ ਸੰਸਕਾਰ ਸਹੀ ਕਰਦਾ, ਉਹ ਤਾਂ ਜਾਣ ਸਾਰ ਅਲਖ ਦੇ ਪਲਕ ਨਾਲ ਹੀ ਧਰਮਰਾਜ ਕੋਲੇ ਪਹੁੰਚ ਜਾਂਦਾ।
ਹਾਂ,
ਕਹਿੰਦਾ ਜੀ ਫੇਰ ਤੁਹਾਡੀ ਗੱਲ ਸੱਚੀ ਹੈ। ਕਹਿੰਦਾ ਇਹ ਤਾਂ ਜਿੱਦੀ ਜਾਂਦੇ ਆ ਮੇਰੇ ਨਾਲ ਬੈਠੇ। ਉਹ ਕਹਿੰਦਾ ਸੱਚੇ ਜਿੱਦ ਆ,
ਉਹਨੂੰ ਜਿੱਦ ਦਾ ਚੇਤਾ।
ਸੱਚੇ।
ਹਾਂ
ਹਾਂ ਵੀ ਇਹ ਸੱਚੇ ਜਿੱਦ ਆ, ਕੋਈ ਗੱਲ ਨਹੀਂ, ਤੂੰ ਵੀ ਸੱਚਾ ਅਤੇ ਇਹ ਵੀ ਸੱਚੇ ਆ, ਤੇਰੀ ਗੱਲ ਵੀ ਸੱਚੀ ਆ ਵੀ ਤੇਰੇ ਜਿਹੜੇ ਬੰਦੇ ਸਾਲ ਸਾਲ ਤੁਰੇ ਫਿਰਦੇ ਉਹ ਐਂ ਫਿਰਦੇ ਆ, ਜਿਹੜੇ
ਹਾਂ, ਸੱਚੇ ਆ।
ਹਾਂ
ਅੱਖ ਦੇ ਝੌਂਕੇ ਨਾਲ ਜਾਂਦੇ ਉਹ ਐਂ ਜਾਂਦੇ ਆ। ਮਾਰੇ ਦੱਸ ਜਿਹੜਾ ਬਾਣੀ ਨਾਲ ਜੁੜਦਾ
ਮਾੜੇ ਕਰਮ ਕਰਨ ਵਾਲੇ ਉਹ ਗੇੜ 'ਚ ਘੁੰਮੀ ਜਾਂਦੇ ਆ।
ਉਹ ਗੇੜ 'ਚ ਤੁਰੇ ਫਿਰਦੇ ਆ, ਬਸ ਘੁੰਮੀ ਜਾਂਦੇ ਆ, ਉਹ ਹਵਾ ਜੀ ਐਂ ਘੁੱਗੀ ਜਾਂਦੇ ਆ, ਹੌਲੀ ਹੌਲੀ ਜਾਂਦੇ ਆ ਗਾਂਹ ਉਧਰੋਂ। ਜੇ ਆਪਾਂ ਕਹਿੰਦੇ ਭੂਤ ਪ੍ਰੇਤ,
ਹਾਂ
ਹਾਂ
ਭੂਤ ਪ੍ਰੇਤ ਦਾ ਮਤਲਬ ਇਹੀ ਆ ਜਿਹੜਾ ਬੰਦੇ ਦੀ ਹਲੇ ਆ ਮੇਰੀ ਉਮਰ ਹਲੇ 80 ਸਾਲ ਹੈ ਅਤੇ ਮਰ ਗਿਆ ਮੈਂ 70 ਸਾਲ 'ਚ
ਹਾਂ
ਹਾਂ।
ਕਿਸੇ ਐਕਸੀਡੈਂਟ ਰਾਹੀਂ ਜਾਂ ਕਾਸੇ ਰਾਹੀਂ। ਉਹ ਜਿਹੜੇ ਮੇਰੇ ਟਾਈਮ ਮੇਰਾ ਰਹਿੰਦਾ, ਉਹ ਟਾਈਮ ਮੈਂ ਗੇੜੇ ਦੇ ਕੇ ਹੀ
ਐਂ ਕੱਢਣਾ।
ਐਂ ਗਿਰੇ ਦੇਣੇ
ਐਂ ਦੇਣੇ ਆ ਗੇੜੇ।
ਹਾਂ,
ਉਹ ਭੂਤ ਆ, ਉਹ ਪਰ ਮਾੜੇ ਕਰਮ ਵਾਲੇ ਨੂੰ ਦੀਂਦੀ ਹੈ,
ਭੂਤ।
ਦੀਂਦੀ ਆ।
ਹਾਂ ਹਾਂ,
ਜਿਹੜਾ ਜਿਹਦੇ ਕਰਮ ਮਾੜੇ ਕਰੇ ਹੁੰਦੇ ਆ, ਭੂਤਾਂ ਵਾਲੇ ਕੰਮ ਹੀ ਕਰੇ ਹੋਣ, ਉਹਨਾਂ ਨੂੰ ਦਿਸੂ।
ਉਹਨੂੰ ਦੇ ਦੇਗੀ।
ਹਾਂ
ਹਾਂ, ਦੂਜੇ ਨੂੰ ਤਾਂ ਦੀ ਆਪਣੇ ਤਾਂ ਵਿੱਚ ਵੱਜਦੀ ਫਿਰਦੀ ਆ ਹਵਾ ਇਹ, ਪਰ ਆਪਾਂ ਨੂੰ
ਹਾਂ,
ਹਾਂ ਜੀ ਹਾਂ,
ਦੀਦੀ ਨਹੀਂ ਜਦੋਂ।
ਸਹੀ ਗੱਲ।
ਆਪਾਂ ਨੂੰ ਪਤਾ ਹੀ ਨਹੀਂ ਗੱਲ ਦੀ ਨਹੀਂ।
ਹਾਂ, ਇਹ ਚੀਜ਼ ਆ। ਕਈ ਵਾਰ ਹੁਣ ਆਪਣੇ ਠੇਡਾ ਵੱਜ ਜਾਂਦਾ, ਉਹ ਤੇਰੇ ਵਿੱਚ ਹੀ ਵੱਜਦੀ ਫਿਰਦੀ, ਉਹਨੇ ਮੈਲਾ ਕੱਢ ਕੇ ਤੇਰਾ ਚੂਸ ਲਿਆ ਉਹਨਾਂ ਕੁ।
ਹਾਂ ਹਾਂ ਹਾਂ
ਹਾਂ, ਤੇ ਹੋਰ।
ਇਹ ਚੀਜ਼ਾਂ ਮਹਾਰਾਜ ਕਹਿੰਦੇ ਚੰਗੇ ਕਰਮ ਕਰੋ, ਬਾਣੀ ਪੜ੍ਹੋ, ਸਤਿਕਾਰ ਨਾਲ ਇੱਕ ਦੂਜੇ ਨਾਲ ਰਹੋ, ਕਿਸੇ ਦੇ ਕੰਮ ਆਉਣ ਜੋਗਿਆਂ ਕੰਮ ਆਓ।
ਹਾਂ। ਕੰਮ।
ਹਾਂ, ਜੇ ਤੈਨੂੰ ਕੋਈ ਤੇਰੇ ਕੋਲ ਪੈਸੇ ਆ ਚਾਰ ਛੱਲੜ, ਤੂੰ ਪਾਣੀ 'ਚ ਮਰਦਾ, ਜੇ ਤੇਰੇ ਕੋਲ ਦੋ ਬੰਦੇ ਆ ਜਾਣ, ਯਾਰ ਮੇਰਾ ਕੰਮ ਮੰਦਰਾ ਸਾਰ ਯਾਰ, ਤੂੰ ਔਖਾ, ਤੂੰ ਕਹ ਚੱਲ ਕੋਈ ਨਹੀਂ ਯਾਰ ਤੇਰਾ ਸਾਰਾਂਗੇ,
ਹੂੰ
ਹਾਂ
ਹਾਂ,
ਉਹ ਤਾਂ ਤੇਰੀ ਹੈਗੀ ਲਿਆਕਤ। ਅਤੇ ਜੇ ਐਵੇਂ ਹੁਣ ਬੈਂਕ 'ਚ ਰੱਖ ਕੇ ਕਾਗਜ਼ੀ ਕਾਲੇ ਕਰਾਈ ਜਾਂਦਾ ਅਤੇ ਤੇਰੇ ਕੋਲ ਕੰਮ ਕਿਸੇ ਤੇਰੇ ਆਉਣੇ ਨਹੀਂ,
ਹਾਂ
ਉਹ ਕਿਸੇ ਕੰਮ ਨਹੀਂ।
ਤੇਰੇ ਕੰਮ ਉਹ ਵਰਤ ਲੂਗਾ ਬੰਦਾ ਮੋੜ ਜੇ ਗਾਂਹ।
ਹੂੰ
ਜਿਹੜਾ ਬੰਦਾ ਵਰਤਣ ਵਾਲਾ ਆਪਾਂ ਤਾਂ ਉਹਨੂੰ ਵੀ ਕਹਿੰਦੇ ਵੀ ਉਹ 16 ਆਨੇ ਹੋਣਾ ਚਾਹੀਦਾ, ਜਿਵੇਂ
ਹਾਂ।
ਹਾਂ ਜੀ ਹਾਂ
ਲੱਗਿਆ ਉਵੇਂ ਹੀ ਮੋੜ ਜੇ ਬਸ,
ਮੋੜ।
ਹਾਂ, ਅੰਦਰੋਂ ਲੈ ਕੇ ਜਾਏ ਨਾ ਮੁੜ।
ਫਿਰ ਵਰਤੀ ਜਾਵੇ। ਹਾਂ, ਇਹ ਚੀਜ਼ਾਂ ਵਾ, ਫਿਰ ਬੰਦਾ ਭਲਵਾਨ ਸੀ ਚ ਕਦੇ ਉਹ ਘਾਟਾ ਨਹੀਂ ਖਾਂਦਾ, ਕਦੇ ਉਹ ਨੁਕਸਾਨ ਨਹੀਂ ਖਾਂਦਾ, ਫਿਰ ਇੱਕ ਟੇਢੀਆਂ ਜੂਨਾਂ 'ਚ ਨਹੀਂ ਪੈਂਦਾ।
ਹਾਂ
ਨਰਕ ਸੁਰਗ ਚੋਂ ਨਿਕਲ ਜਾਂਦਾ ਹੈ।
ਹਾਂ, ਇਹ ਚੀਜ਼ਾਂ ਅਨਪੜ੍ਹਤਾ ਇਹਨੂੰ ਕਹਿੰਦੇ ਆ।
ਹਾਂ
ਜਿਹੜਾ ਪੜ੍ਹਿਆ ਲਿਖਿਆ ਇਨਸਾਨ ਉਹ ਬਾਣੀ ਪੜ੍ਹ ਕੇ ਕਥਾ ਵਿਚਾਰ ਕਰਕੇ ਅਤੇ ਹੋ ਸਕਦਾ ਉਹ ਡੁੱਬ ਹੀ ਜਾਵੇ, ਕਿਉਂਕਿ ਤਾਰੂ ਡੁੱਬ ਜਾਂਦਾ ਹੁੰਦਾ,
ਹਾਂ
ਹਾਂ।
ਤਾਰੂ ਡੁੱਬ ਜਾਂਦਾ ਹੁੰਦਾ। ਜਿਹੜਾ ਆਪਣੇ ਵਰਗਾ ਉਹਨੇ ਡਰੀ ਜਾਣਾ।
ਹਾਂ
ਹੂੰ
ਹੁਣ ਆਪਾਂ ਨੂੰ ਬਾਹਰੋਂ ਤਾਂ ਡਰਾਵਾ ਹੀ ਪਾਇਆ ਵਾ, ਜਿਹੜੇ ਨਾਨਕਸਰੀਏ ਜਿਹੇ ਇਹਨਾਂ ਦਾ ਡਰਾਵਾ ਹੀ ਪਾਇਆ, ਉੱਤੇ ਧਰਮਰਾਜ ਬੈਠਾ ਕੜਾਹੇ ਤੱਤੇ, ਯਾਰ ਕਦੇ ਸਿਰ 'ਚ ਤਾਂ ਵੱਜਿਆ ਨਹੀਂ ਕੜਾਹਾ ਆ ਕੇ,
ਹੂੰ
ਹਾਂ
ਹੈਂ ਵੀ ਤੇਲ ਨਹੀਂ ਡੁੱਲਿਆ ਕਿਸੇ ਦਾ, ਵੀ ਭੈਣੇ ਕਿੱਥੇ ਕੜਾਹੇ ਯਾਰ, ਉਹ ਕੁਛ ਕੜਾਹਾ ਕੂੜਾ ਨਹੀਂ।
ਹਾਂ।
ਉਹ ਬਾਣੀ ਦੇ ਰਾਹੀਂ ਬੰਦੇ ਨੂੰ ਸਮਝਾਇਆ ਵਾ ਵੀ ਸਿਆਣਾ ਇਨਸਾਨ ਬਣ ਜਾ, ਕਿਉਂ ਜੁੱਤੀਆਂ ਖਾਣੀਆਂ ਤੂੰ।
ਭੁਗਤ ਤਾਂ ਇੱਥੇ ਹੀ ਜਾਂਦਾ ਬੰਦਾ।
ਹਾਂ, ਇੱਥੇ ਜਾਂਦਾ।
ਇੱਥੇ ਨਰਕ ਜਾਂਦਾ।
ਹੁਣ ਤੂੰ ਫਰਜ਼ ਕਰਦਾ ਕਿਸੇ ਕੁੜੀ ਨੂੰ ਗਲਤ ਕਹਿ ਤਾ, ਤੇਰੀ ਰਿਪੋਰਟ ਹੋ ਗਈ ਪੁਲਿਸ ਤੇ, ਪਹਿਲਾਂ ਰੰਦਾ ਪੁਲਿਸ ਨੇ ਫੇਰਨਾ, ਪਹਿਲਾਂ ਲੋਕਾਂ ਨੇ ਫੇਰਨਾ,
ਹਾਂ। ਹਾਂ। ਹਾਂ।
ਹਾਂ
ਹੋ ਗਈ ਨਾ ਤੇਰੀ ਬੇਇੱਜ਼ਤੀ।
ਇਹ ਨਹੀਂ ਪਤਾ ਕੁੱਟ ਕੁੱਟ ਮਾਰ ਹੀ ਦੇ।
ਹਾਂ
ਹਾਂ, ਕੁੱਟ ਕੁੱਟ ਮਾਰ ਹੀ ਦੇਣ, ਫਿਰ ਤੈਨੂੰ ਪੁਲਿਸ ਨੇ, ਪੁਲਿਸ ਤੋਂ ਅਗਾਂਹ ਫਿਰ ਤੇਰੇ ਕੇਸ ਹੋਣਾ, ਕੇਸ ਹੋ ਕੇ ਤੈਨੂੰ ਸਜ਼ਾ ਮਿਲਣੀ ਹੈ।
ਹਾਂ। ਹਾਂ।
ਕਿੱਥੋਂ ਤਾਈਂ ਜਾਣਾ ਹੋ ਤੂੰ, ਕਿੰਨਾ ਭੁਗਤ ਲਿਆ ਦੁੱਖ ਉਹਦਾ, ਕਿਉਂ ਕੀਤਾ ਗਲਤ ਕੰਮ ਉਹ।
ਹਾਂ। ਹਾਂ।
ਅਤੇ ਇਹੀ ਹਾਲ ਗੁਰੂ ਮਹਾਰਾਜ ਦੇ ਘਰੇ ਆ।
ਹਾਂ।
ਉਹ ਕਿ ਮਹਾਰਾਜ ਕਹਿੰਦਾ ਤੂੰ ਭੁਗਤਣਾ ਪੁੱਤ ਇੱਥੇ ਹੀ ਆ,
ਇੱਥੇ ਹੀ ਭੁਗਤ,
ਹਾਂ।
ਕਿਤੇ ਦੂਰ ਨਹੀਂ ਆ, ਇੱਥੇ ਹੀ ਆ,
ਸਭ ਦੇ ਸਾਹਮਣੇ ਹੀ ਭੁਗਤ ਹੁੰਦਾ ਬੰਦਾ।
ਸਭ ਦੇ ਸਾਹਮਣੇ ਭੁਗਤਣਾ ਤੂੰ।
ਆ ਅੰਦਰ ਹੋ ਗਿਆ ਜੋ ਕੈਦ ਚ ਹੈ, ਜਦੋਂ ਆਇਆ ਤੈਨੂੰ ਉਦੋਂ ਨਹੀਂ ਕਿਸ ਨੇ ਬੁਲਾਉਣਾ ਗਾ।
ਹਾਂ, ਉਹ ਨਹੀਂ ਕਿਸੇ ਨੇ ਬੁਲਾਉਣਾ, ਮਰਿਆ ਬਰਾਬਰ ਹੁੰਦਾ, ਮਰਿਆ ਬਰਾਬਰ।
ਆ ਉਹ ਵੀ ਤੇਰੀ ਕੈਦ ਦਾ ਆ ਮਰਿਆ ਬਰਾਬਰ ਹੁੰਦਾ ਉਹ।
ਇਹ ਚੀਜ਼ਾਂ 'ਤੇ ਸੋਹਣੇ ਕੰਮ ਕਰੋ ਯਾਰ, ਸੋਹਣੇ।
ਚੰਗੀ।
ਬਸ ਆਪਾਂ ਤਾਂ ਕਹਿੰਦੇ ਆਪਾਂ ਨੂੰ ਤਾਂ ਬਾਬੇ ਨੇ ਇੱਕ ਐਡਾ ਵੱਡਾ ਗੁਰੂ ਘਰ ਦੇ ਤਾ, ਆਪਾਂ ਨੂੰ ਤਾਂ ਗੁਆੜ ਨੂੰ ਵੇਖ, ਆਪਾਂ ਸਾਰਾ ਗੁਆੜ ਇੱਥੇ ਆਉਂਦੇ ਹਾਂ, ਮੰਨਦੇ ਹਾਂ, ਆ ਕੇ ਤੇ ਸੇਵਾ ਕਰਦੇ ਹਾਂ, ਮੱਸਿਆ ਲੱਗਦੀ ਆ, ਸੰਗਰਾਂਦ ਲੱਗਦੀ ਆ, ਤਿੰਨ ਚਾਰ ਪ੍ਰੋਗਰਾਮ ਮਨਾਉਂਦੇ ਹਾਂ, ਅਨੰਦਪੁਰ ਦਾ ਲੰਗਰ ਇੱਥੋਂ ਲੱਗਦਾ, ਕਿੰਨੀ ਸੇਵਾ ਆਪਾਂ ਫੇਰ ਕਰਦੇ ਹਾਂ।
ਹਾਂ। ਹੂੰ।
ਅਤੇ ਸਾਲ ਦੇ ਵਿੱਚ ਕਿੰਨਾ ਟਾਈਮ ਆਪਣਾ ਐਂ ਲੰਘ ਜਾਂਦਾ।
ਹਾਂ।
ਉਹ ਦਿਨ ਆਪਣੇ ਵਿੱਚ ਪੈਣੇ ਆ ਜ਼ਿੰਦਗੀ ਦੇ। ਅਨੰਦਪੁਰ ਵੇਲੇ ਕਿੰਨਾ ਮਹੀਨਾ ਲੰਘ ਗਿਆ, ਹਰੇਕ ਸਾਲ ਸਾਲ ਬਾਅਦ ਇੱਕ ਮਹੀਨਾ,
ਮਹੀਨਾ ਨਾ।
ਹਾਂ।
ਉਦੋਂ ਬਾਅਦ ਆ ਮੱਸਿਆ 'ਚ 2-3 ਦਿਨ ਆਪਣੇ ਐਂ ਲੰਘ ਜਾਂਦੇ। ਕੱਲ੍ਹ ਨੂੰ ਮੱਸਿਆ ਹੋਵੇ, ਆ ਜਾਓ ਭਾਂਡੇ ਧੋ ਲਈਏ, ਆ ਜਾਓ ਆਪਾਂ ਥਾਂ ਸਾਫ਼ ਕਰ ਲਈਏ, ਇਹ ਵੀ ਸੇਵਾ ਐਂ ਲੰਘਦੇ ਆ।
ਹਾਂ।
ਅਤੇ ਕਹਿਣ ਦਾ ਭਾਵ ਇਹ ਜਿਹੜੇ ਤੇਰੇ ਦਿਨ ਚੰਗੇ ਵਿੱਚ ਗੁਰੂ ਦੀ ਸੇਵਾ 'ਚ ਲੰਘਦੇ ਆ, ਚੰਗੇ ਹੀ ਆ, ਭਲੇ
ਹਾਂ, 10 ਮਿੰਟ
ਮੇਰੇ ਹਿਸਾਬ
ਹੀ ਆ,
ਆਉਣੇ ਆ।
ਨਾਲ ਸਾਲ ਦੇ ਵਿੱਚ 2.5 ਮਹੀਨੇ ਆਈ ਲੰਘ ਜਾਂਦੇ, ਗੁਰੂ ਸੇਵਾ ਕਰਨ ਲੰਘ ਜਾਂਦੇ ਆ।
ਲੰਘ ਜਾਂਦੇ, ਲੰਘ ਜਾਂਦੇ ਗੁਰੂ ਦੀ ਸੇਵਾ ਕਰਦੇ ਕਰਦੇ, ਹਾਂ ਲੰਘ ਜਾਂਦੇ ਆ।
ਤੇ 9 ਮਹੀਨੇ 9.5 ਮਹੀਨੇ ਰਹਿ ਗਏ।
ਹਾਂ,
9.5 ਮਹੀਨੇ ਭਾਈ ਆਪਣੇ ਪਿੱਛੇ ਹੀ ਫੜੇ ਆ।
ਵਿੱਚ ਹੀ ਪੜਿਆ, ਵਿੱਚ ਹੀ ਪੜਿਆ, ਉਡੀਕਦਿਆਂ ਦੇ ਯਾਰ ਆਪਾਂ ਸਾਲ ਭਰ ਉਡੀਕਦੇ ਹਾਂ ਵੀ ਕਦੋਂ ਅਨੰਦਪੁਰ ਆਵੇ,
ਹਾਂ
ਹਾਂ।
ਹਾਂ
ਕਦੋਂ ਆਪਣੇ ਬਾਬੇ ਦੀ ਬਰਸੀ ਆਵੇ, ਨਗਰ ਕੀਰਤਨ ਯਾਰ ਆਪਾਂ ਪਿੰਡ 'ਚ ਲੈ ਕੇ ਚੱਲਾਂਗੇ।
ਹਾਂ, ਸਫਾਈਆਂ ਕਰਾਂਗੇ।
ਸੰਗਤ ਪੁੱਛਦੀ ਫਿਰਦੀ ਆ, ਹਾਂ ਠੰਡੇ ਮਿੱਠੇ ਜਲਾਂ ਦੀਆਂ ਸਬੀਲਾਂ ਲੱਗਣੀਆਂ, ਉਹ ਕਰਨਾ ਉਹ ਕਰਨਾ, ਕਿੰਨੇ ਕੰਮ ਹੋਣੇ ਆ,
ਹਾਂ।
ਕਿੰਨੀ ਸੰਗਤ ਨੇ ਚਾਹ ਪਾਣੀ ਪੀਣਾ, ਪਾਣੀ ਪੀਣਾ, ਯਾਰ ਕੀ ਕੁਛ ਸੰਗਤਾਂ ਦੇ ਲਈ ਕੋਈ ਹੈ ਕਮੀ ਕਿਸੇ ਗੱਲ ਦੀ ਮਹਾਰਾਜ ਨੇ।
ਨਾ ਜੀ ਨਾ ਨਾ, ਕਿਤੇ ਬਰਫੀਆਂ ਚੱਕੀ ਫਿਰਦੇ, ਕਿਤੇ ਗੁਲਾਬ ਜਾਮਣਾ, ਕਿਤੇ ਬਰੈਡ।
ਆਪਣੀ ਸਿੱਖ ਜਿਹੜੀ ਆਪਣੀ ਸਿੱਖ ਕੌਮ ਆ ਨਾ, ਵਰਲਡ ਨੂੰ ਆਪਾਂ ਇੱਕ ਜਦੋਂ ਆਪਣੇ ਹੋਲਾ ਮਹੱਲਾ ਹੁੰਦਾ ਨਾ, ਉਦੋਂ ਵਰਲਡ ਸੰਸਾਰ ਨੂੰ ਜਿੱਥੇ ਜਿੱਥੇ ਆਪਣੇ ਬੈਠੇ ਆ ਪੰਜਾਬੀ, ਉੱਥੇ ਉੱਥੇ ਆਪਣੇ ਹੋਲੇ ਮਹੱਲੇ ਮਨਾਏ ਜਾਂਦੇ ਆ,
ਹਾਂ। ਹੂੰ। ਹਾਂ
ਬਣਾਏ ਜਾਂਦੇ।
ਜਾਂਦੇ ਆ ਕਿ ਨਹੀਂ?
ਹਾਂ ਹਾਂ।
ਅਤੇ ਆਪਾਂ ਇੱਕ ਸੰਸਾਰ ਨੂੰ ਰੋਟੀ 15-20 ਦਿਨ ਰੋਟੀ ਲਗਾਤਾਰ ਸੰਸਾਰ ਨੂੰ ਕਰ ਦਿੰਦੇ ਹਾਂ, ਸਾਰੇ ਸੰਸਾਰ ਨੂੰ,
ਹਾਂ।
ਸਾਰੇ ਸੰਸਾਰ ਨੂੰ।
ਵੀ ਕੋਈ ਆਈ ਜਾਵੇ, ਇਕੱਲਾ
ਹਾਂ।
ਹਾਂ
ਅਨੰਦਪੁਰ, ਦਮਦਮਾ ਸਾਹਿਬ, ਅੰਮ੍ਰਿਤਸਰ ਸਾਹਿਬ, ਹਜ਼ੂਰ ਸਾਹਿਬ, ਆਪਣੇ ਇੱਥੇ ਨਿੱਕੇ ਛੋਟੇ ਪਿੰਡਾਂ ਪੁੰਡਾਂ ਦੇ ਵਿੱਚ,
ਹਾਂ।
ਹਾਂ।
ਦੇਸਾਂ ਦੇ ਜਿੱਥੇ ਗੁਰਦੁਆਰੇ ਉੱਥੇ ਹੋਲੇ ਮਹੱਲੇ ਮਨਾਏ ਜਾਂਦੇ ਆ।
ਹੋਲੇ ਮਹੱਲੇ
ਅਤੇ ਕਿੱਥੇ ਵਰਲਡ ਨੂੰ ਰੋਟੀ ਕਰਤੀ, ਕਿਹਨਾਂ ਨੇ ਕਰੀ?
ਰੋਟੀ ਹੋ ਗਈ।
ਸਿੱਖਾਂ ਨੇ ਰਲ ਮਿਲ ਕੇ।
ਹਾਂ।
ਫਿਰ ਇਹ ਨਹੀਂ ਪਤਾ ਰਾਸ਼ਨ ਕਿੱਧਰੋਂ ਆਈ ਜਾਂਦਾ।
ਇਹ ਨਹੀਂ ਪਤਾ ਵੀ ਰਾਸ਼ਨ ਕਿੱਥੋਂ ਆਈ ਜਾਂਦਾ, ਕਿਉਂਕਿ ਇਹ ਇੱਕ ਵਾਹਿਗੁਰੂ ਦੀ ਕਲਾ ਹੈ,
ਕਲਾ।
ਕਲਾ ਉਹਦੀ।
ਜਿੱਥੇ ਇਹ ਫਿਰ ਆਪ ਵਰਤਦਾ।
ਹਾਂ।
ਜਿਵੇਂ ਕਬੀਰ ਭਗਤ, ਹੁਣ ਕਬੀਰ ਭਗਤ ਨੇ ਕਿਹੜਾ ਕਿਹਾ ਸੀ ਵੀ ਤੂੰ ਆ ਕੇ ਮੇਰਾ ਲੰਗਰ ਲਾ ਦੇ, ਅਤੇ
ਹਾਂ।
ਹਾਂ
ਕਿੱਥੋਂ ਆ ਗਿਆ ਸਭ ਕੁਛ, ਭਾਂਡੇ ਵੀ ਸੋਨੇ ਦੇ ਦੇਤੇ ਨਾਲ, ਚੱਕੋ ਭਾਂਡੇ ਇਹਦੀ ਹੇਠੀ ਕਰਦੇ ਆ।
ਉਹ ਤਾਂ ਇੱਕ ਪੰਡਤਾਂ ਨੇ ਕਿਹਾ ਵੀ ਇਹਦੇ ਹੇਠ ਹੀ ਕਰਦੇ ਆ। ਹਾਂ।
ਹਾਂ।
ਸੁਣੀ ਹਿਸਟਰੀ ਇਹ?
ਹਾਂ।
ਸੁਣੀ ਤੂੰ?
ਨਹੀਂ, ਸੁਣਾ ਦੇ ਹੁਣ।
ਹਾਂ, ਸੁਣਾ ਦੇਣਾ ਛੋਟੀ ਜਿਹੀ ਕਰਕੇ ਤੈਨੂੰ। ਹੁਣ ਭਗਤ ਕਬੀਰ ਜੀ ਸੀ।
ਹਾਂ ਜੀ।
ਹੁਣ ਉਹਦੀ ਵਡਿਆਈ ਬਹੁਤ ਸੀ। ਜਿਵੇਂ ਕਿਸੇ ਹੁਣ ਭਗਤ ਦੀ ਵਡਿਆਈ ਹੁੰਦੀ, ਕੋਈ ਵੀ ਬਾਣੀ ਪੜ੍ਹਦਾ, ਸੋਹਣੇ ਕੰਮ ਕਰਦਾ। ਜਿਹੜੇ ਪੰਡਤ ਸੀ ਉਹਦੇ ਐਂਟੀ, ਉਹ ਕਹਿੰਦੇ ਯਾਰ ਇਹਦੀ ਐਵੇਂ ਇਹਨੂੰ ਕਬੀਰ ਕਬੀਰ ਕਰੀ ਜਾਂਦੇ ਆ ਯਾਰ, ਇਹਦਾ ਕੱਢਾ ਕੇ ਤਾਂ ਗਦੌੜਾ ਫੇਰਿਆ, ਕੀ ਇਹ ਕਰਦਾ। ਉਹ ਇਹਦੇ ਉਲਟ ਵੀ ਇਹਦੀ ਆਪਾਂ ਬੇਇੱਜ਼ਤੀ ਕਰੀਏ, ਕਿਵੇਂ ਕਰੀਏ? ਸੋਚੀ ਗਏ, ਸੋਚੀ ਗਏ, ਕਹਿੰਦੇ ਇਉਂ ਕਰੋ ਯਾਰ ਵੀ ਆਪਾਂ ਨਾ ਡੌਂਡੀ ਪਟਾ ਦਈਏ ਚਾਰ ਚੁਫੇਰੇ ਵੀ ਕਬੀਰ ਦੇ ਘਰੇ ਭੰਡਾਰਾ ਹੈ, ਬਹੁਤ ਵਧੀਆ, 36 ਪ੍ਰਕਾਰ ਦਾ। ਅੱਛਾ। ਆ ਜਾਓ ਛਕੋ, ਤੇ ਗਰੀਬ ਹੈਗਾ, ਇਹ ਕਿੱਥੋਂ ਕਰ ਦੂ? ਤੇ ਲੋਕ ਸਾਧੂ ਸੰਤ ਇਹਦੇ ਘਰੇ ਆਉਣਗੇ ਤੇ ਇਹਦੀ ਹੋਊਗੀ ਬੇਇੱਜ਼ਤੀ ਤੇ ਉਹ ਗਾਲਾਂ ਕੱਢਣਗੇ ਤੇ ਆਪਾਂ ਤਮਾਸ਼ਾ ਉਡਾਵਾਂਗੇ। ਉਹ ਪੰਡਤ ਦੂਜੇ ਕਹਿੰਦੇ ਹਾਂ, ਉਹ ਗੱਲ ਤੁਹਾਡੀ ਠੀਕ ਆ। ਉਹਨਾਂ ਨੇ ਰਾਏ ਬਣਾ ਲਈ, ਰਾਏ ਬਣਾ ਕੇ ਤੇ ਪਟਾ ਤੀ ਡੌਂਡੀ। ਚਿੱਠੀਆਂ ਕੱਢਤੀਆਂ ਡੁੱਟ ਸਾਧੂ ਚੰਗੇ ਟੋਲਿਆਂ ਨੂੰ, ਆ ਜਾਓ ਵੀ ਕਬੀਰ ਦੇ ਘਰੇ ਭੰਡਾਰਾ ਫਲਾਨੀ ਤਰੀਕ ਦਾ।
ਹਾਂ।
ਭਾਈ ਉਹ ਤਾਂ ਸਾਧੂ ਸੰਤ ਟੋਲੀਆਂ ਬੰਨ੍ਹ ਕੇ ਤੁਰ ਪਏ। ਹੁਣ ਕਬੀਰ ਭਗਤ ਘਰੇ ਬਾਰ 'ਚ ਖੜ੍ਹਾ। ਜਦੋਂ ਇੱਕ ਪਹਿਲੀ ਟੋਲੀ ਆਈ, ਉਹ ਕਹਿੰਦੇ ਕਬੀਰ ਜੀ ਪੈਰੀਂ ਹੱਥ ਲਾਇਆ ਕਬੀਰ ਜੀ ਦੇ, ਉਹ ਕਹਿੰਦੇ ਕੀ ਗੱਲ? ਕਹਿੰਦਾ ਇਹ ਤੁਹਾਡੇ ਘਰੇ ਅੱਜ ਭੰਡਾਰਾ। ਤੇ ਉਹ ਕਹਿੰਦਾ ਤੁਹਾਨੂੰ ਕਿਹਨੇ ਕਿਹਾ? ਕਹਿੰਦਾ ਜੀ ਸਾਨੂੰ ਤਾਂ ਚਿੱਠੀਆਂ ਗਈਆਂ, ਸਾਧੂ ਸੰਤ ਤਾਂ ਤੁਰੇ ਆਉਂਦੇ ਆ। ਕਹਿੰਦਾ ਲੈ ਵੀ ਪੰਡਤਾਂ ਨੇ ਉਹੀ ਗੱਲ ਹੀ ਕਰੀ। ਤੇ ਕਬੀਰ ਨੇ ਉੱਥੇ ਹੀ ਲੋਹੀ ਨੂੰ ਨਹੀਂ ਦੱਸਿਆ ਵੀ ਮੈਂ ਲੁਕਦਾ, ਤੇ ਉੱਥੇ ਹੀ ਨਿਕਲ ਗਿਆ ਪਰੇ ਝਾੜੀਆਂ 'ਚ ਤੇ ਲੁੱਕ ਕੇ ਬਹਿ ਗਿਆ ਜਾ ਕੇ ਕਬੀਰ ਆਪ। ਹੁਣ ਉੱਧਰੋਂ ਅਕਾਲ ਪੁਰਖ ਵਾਹਿਗੁਰੂ ਉਹਦੀ ਤਪੱਸਿਆ ਕਰਦਾ ਸੀ, ਬਾਣੀ ਪੜ੍ਹਦਾ ਸੀ, ਆਉਂਦਾ ਜਾਂਦਾ ਸੀ। ਉਹ ਭਾਈ ਮਹਾਰਾਜ ਕਹਿੰਦੇ ਵੀ ਇਹ ਤਾਂ ਇਹਦੀ ਬੇਇੱਜ਼ਤੀ ਬਾਹਲੀ ਹੋ ਜੂ ਕਬੀਰ ਦੀ ਤਾਂ, ਜੇ ਅੱਜ ਆਪਾਂ ਇਹਦਾ ਨਾਮ ਬਿਲਾ ਸਾਰਿਆ। ਤੇ ਵਾਹਿਗੁਰੂ ਨੇ ਕਬੀਰ ਬਣ ਕੇ ਉਹਦਾ ਹੀ ਰੂਪ ਧਾਰ ਲਿਆ ਕਬੀਰ ਦਾ ਹੀ, ਤੇ ਲੋਈ ਦੇ ਕੋਲੇ ਜਾ ਵੜੇ। ਕਹਿੰਦੇ ਲੋਈ ਚੱਲ ਵੀ ਭੰਡਾਰਾ ਕਰਨਾ ਤੇ ਆਪਾਂ ਆਪਣੇ ਕਿਤੇ ਸਾਧੂ ਸੰਤ ਨੇ। ਉਹ ਕਹਿੰਦੇ, ਉਹਨੂੰ ਐਂ ਲੱਗੇ ਵੀ ਮੇਰਾ ਪਤੀ ਹੋਈ ਹੈ, ਕਬੀਰ ਹੀ ਹੈ, ਤੇ ਸੀ ਮਾ ਵਿਸ਼ਨੂੰ ਭਗਵਾਨ ਆਪ। ਤੇ ਚੱਲ ਭਾਈ ਚੌਲ ਲੈ ਕਿਧਰੋਂ, ਜਾਣੀ ਬਹੁਤ 36 ਪ੍ਰਕਾਰ ਦਾ ਭੋਜਨ ਕਰਤਾ ਸ਼ੁਰੂ।
ਹਾਂ ਜੀ।
ਤੇ ਕਬੀਰ ਦੇ ਰੂਪ 'ਚ ਵਿਸ਼ਨੂੰ ਭਗਵਾਨ ਭੱਜਿਆ ਫਿਰੇ ਵਿੱਚ, ਤੇ ਭਾਂਡੇ ਵੀ ਸੋਨੇ ਦੇ, ਨਾਲ ਹੀ ਭਾਂਡੇ ਵੰਡ ਤੇ ਸੁਣ ਵੀ ਜਿਹਦੇ 'ਚ ਛਕਿਆ ਨਾਲ ਹੀ ਲੈ ਜਾਓ, ਥਾਲ, ਕੌਲੀਆਂ, ਗਲਾਸ।
ਭਾਂਡੇ ਵੀ ਸੋਨੇ। ਨਾਲ ਹੀ ਦੇਈ ਗਏ।
ਹੁਣ ਭਾਈ ਉੱਧਰੋਂ ਛਕੀ ਜਾਣ, ਆਈ ਜਾਣ, ਪੰਡਤ ਮੁੜੀ ਆਪਣੇ ਮੁੜੀ ਜਾਣ, ਸਾਧੂ ਸੰਤ, ਤੇ ਕਬੀਰ ਬੈਠਾ ਲੁਕਿਆ।
ਧੰਨ ਕਬੀਰਾ ਹੀ ਕਰਦੇ।
ਜਦੋਂ ਉਹਦੇ ਕੋਲ ਦੀ ਟੋਲੀਆਂ ਲੰਘੀ ਜਾਣ, ਕਹਿੰਦੇ ਸੋਨੇ ਖੜਕਾਉਂਦੇ ਜਾਣ ਤੇ ਧੰਨ ਕਬੀਰ, ਧੰਨ ਕਬੀਰ ਤੇ ਹੁੰਦੀ ਜਾਵੇ। ਹੁਣ ਉਹ ਕਹਿੰਦਾ ਯਾਰ ਕਮਾਲ ਹੋ ਗਈ ਯਾਰ, ਵੀ ਮੈਂ ਤਾਂ ਲੁਕਿਆ ਬੈਠਾ, ਵੀ ਇਹ ਧੰਨ ਕਬੀਰ ਕਿਵੇਂ ਹੋਣ ਲੱਗ ਗਈ, ਵੀ ਇਹ ਤਾਂ ਮੇਰਾ ਹੀ ਨਾਂ ਜਪਦੇ ਜਾਂਦੇ ਆ। ਤੇ ਉਹ ਕਹਿੰਦਾ ਵੀ ਹਨੇਰੇ ਜਿਹੇ ਹੋਏ ਨਿਕਲਾਂਗੇ ਇੱਥੋਂ। ਜਦੋਂ ਹਨੇਰਾ ਜਿਹਾ ਹੋ ਗਿਆ, ਨਿਕਲ ਕੇ ਤੇ ਘਰੇ ਆ ਗਿਆ। ਜਦੋਂ ਘਰੇ ਆਇਆ ਤੇ ਮੇਲਾ ਤਾਂ ਹੁਣ ਵਿਝੜ ਗਿਆ ਸੀ, ਭਾਂਡੇ ਚੱਕੇ ਗਏ ਤੇ ਵਿਸ਼ਨੂੰ ਭਗਵਾਨ ਨੇ ਜਦੋਂ ਦੇਖਿਆ ਵੀ ਕਬੀਰ ਆ ਗਿਆ, ਉਹਨੇ ਮਾਰੀ ਉਡਾਰੀ, ਚੜ੍ਹ ਗਿਆ ਅਸਮਾਨ। ਤੇ ਜਦੋਂ ਤੇ ਲੋਈ ਉਹਦੇ ਪੈਰ ਨਾ ਛੱਡੇ।
ਜਦੋਂ ਉਹਦੇ ਪੈਰ ਨਾ, ਕਬੀਰ ਦੇ ਪੈਰ ਨਾ ਛੱਡੇ, ਕਬੀਰ ਕਹੇ, ਕਬੀਰ ਹੁਣ ਆਪਦੇ, ਉਹ ਕਹਿੰਦਾ ਮੈਂ ਤਾਂ ਆਇਆ ਲੁਕਿਆ। ਉਹ ਕਹਿੰਦਾ ਭਗਵਾਨ ਨੇ ਕੀ ਗੱਲ, ਉਹ ਕਹਿੰਦੀ ਵੀ ਤੂੰ ਤਾਂ ਕਮਾਲ ਹੀ ਕਰਤੀ, ਅੱਜ ਤੂੰ ਇਹੋ ਜਿਹਾ ਭੰਡਾਰਾ ਕਰਾਤਾ, ਅੱਜ ਵੇਖ ਮੈਂ ਆਪਣੇ ਘਰੇ ਤੂੰ ਤਾਂ ਸੋਨੇ ਦੇ ਭਾਂਡੇ ਵੀ ਵੰਡਾ ਤੇ ਨਾਲ ਹੀ।
ਹਾਂ।
ਉਹ ਕਹਿੰਦਾ ਪਾਤਸ਼ਾਹ ਤਾਂ ਕਹਿੰਦਾ ਵੀ ਇਹ ਵਾਹਿਗੁਰੂ ਨੇ ਕਰਿਆ ਕਾਰਜ ਅੱਜ ਮੇਰਾ, ਆਪ ਸੱਚੇ ਪਾਤਸ਼ਾਹ ਨੇ। ਵੀ ਜੇ ਹੁਣ ਮੈਂ ਇਹਦੇ ਕੋਲੇ ਇਹਨੂੰ ਕਹਿ ਤਾ ਤੇ ਇਹਨੇ ਦਿਲ ਛੱਡ ਜਾਣਾ। ਫਿਰ ਉਹਨੇ ਰਾਤ ਨੂੰ ਸਮਝਾਇਆ ਵੀ ਭਗਵਾਨ ਨੇ ਮੈਂ ਤਾਂ ਐਂ ਕਰਕੇ ਗਿਆ ਸੀ ਲੁਕ। ਉਹ ਕਹਿੰਦੀ ਫਿਰ, ਕਹਿੰਦੀ ਫਿਰ ਤੇਰਾ ਰੂਪ ਧਰ ਕੇ ਵਿਸ਼ਨੂੰ ਭਗਵਾਨ ਹੀ ਮੇਰੇ ਕੋਲੇ ਤੁਰੇ ਫਿਰਦੇ ਰਹੇ। ਉਹ ਕਹਿੰਦਾ ਬਸ ਫਿਰ ਕਬੀਰ ਦਾ ਰੂਪ ਧਾਰ ਕੇ ਹੀ ਫਿਰਦੇ ਰਹੇ। ਕਹਿੰਦੀ ਮੈਂ ਤਾਂ ਸੋਨੂੰ ਹੀ ਸਮਝੀ ਜਾਂਦੀ ਹਾਂ ਵੀ ਤੁਸੀਂ ਹੀ ਹੈ ਤੇ ਸੀ ਵਿਸ਼ਨੂੰ ਭਗਵਾਨ। ਕਹਿਣ ਦਾ ਭਾਵ ਜਦੋਂ ਕੋਈ ਬੰਦਾ ਕਿਸੇ ਦੀ, ਚੰਗੇ ਬੰਦੇ ਦੀ ਆਪਣੀ ਬੇਇੱਜ਼ਤੀ ਕਰਨ ਨੂੰ ਫਿਰਦਾ ਤਾਂ ਨਹੀਂ ਹੁੰਦੀ ਉਹਦੀ, ਉਹ ਬਸ ਪਰਮੇਸ਼ਰ ਨੂੰ ਆਪ ਖੜ੍ਹਨਾ ਪੈਂਦਾ ਆ ਕੇ। ਇਸ ਤਰ੍ਹਾਂ ਫਿਰ ਉਹ ਮਹਾਰਾਜ ਨੇ ਕਬੀਰ ਦੀ ਇੱਜ਼ਤ ਰੱਖੀ। ਜਿਹੜਾ ਇਹ ਗੁਰੂ ਘਰ ਆ, ਫਿਰ ਜਦੋਂ ਇਹਦੇ ਥਾਂ 'ਤੇ ਆਪਾਂ ਸੱਚੇ ਹਾਂ, ਕੋਈ ਆਪਣੀ ਡੌਂਡੀ ਪਟਾ ਵੀ ਅੱਜ ਜੀਤ ਕੇ ਕਰੇ ਵੀ ਆਹ ਕੁਛ ਆਪਾਂ ਕਹਿ ਦਿਓ, ਆਪੇ ਦੀ ਬੇਇੱਜ਼ਤੀ ਹੋਊ, ਤੇ ਫਿਰ ਖਬਰਾਂ ਮਹਾਰਾਜ ਉਦੋਂ ਵੱਡਾ ਕਰ ਦੇਵੇ।
ਇਹ ਕੀ ਪਤਾ ਹੁੰਦਾ?
ਇਹ ਉਹਦੇ ਆਸਰੇ ਤੇ ਆਉਂਦੇ ਹਾਂ ਆਪਾਂ ਵੀ ਤੂੰ ਹੀ ਆ, ਤੇਰਾ ਹੀ ਦਿੱਤਾ ਖਾਂਦੇ ਹਾਂ ਭਗਵਾਨ, ਬਸ ਜੋ ਕਾਰਵਾਈ ਆ ਤੇਰੀ ਹੈ।
ਉਹਦੇ ਆਸਰੇ ਤੇ ਆਉਂਦੇ ਆ।
ਇਸ ਤਰ੍ਹਾਂ ਕਰਕੇ ਸਾਧ ਸੰਗਤ ਵੀ ਮਹਾਰਾਜ ਦੇ ਘਰੇ ਚੰਗੀ ਸੇਵਾ ਕਰੋ, ਚੰਗਾ ਨਾਮ ਜਪੋ, ਹਰੇਕ ਨਾਲ ਮਿਲਵਰਤਨ ਕਰੋ, ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।